ਅੱਜ ਤੁਹਾਨੂੰ ਬਾ ਕਮਾਲ ਖੂਬਸੂਰਤ ਗੁਰਸਿੱਖ ਜੋੜੀ ਦੇ ਨਾਲ ਮਿਲਵਾਉਣਾ ਹੈ, ਜਿਨ੍ਹਾਂ ਨੇ ਸਾਬਤ ਕਰ ਦਿੱਤਾ ਕਿ ਅੱਜ ਦੇ ਸਮੇਂ ਦੇ ਵਿੱਚ ਪਿਆਰ ਦੇ ਅਸਲੀ ਮਾਇਨੇ ਕੀ ਹੁੰਦੇ ਆ। ਕੁੜੀ ਭਾਵੇਂ ਸਰੀਰ ਤੋਂ ਅਸਮਰੱਥ ਹੈ, ਚੰਗੀ ਤਰ੍ਹਾਂ ਤੁਰ ਫਿਰ ਨਹੀਂ ਸਕਦੀ, ਪਰ ਉਸ ਕੁੜੀ ਨੂੰ ਅਪਣਾ ਕੇ ਗੁਰਸਿੱਖ ਮੁੰਡੇ ਨੇ ਸਾਬਤ ਕਰ ਦਿੱਤਾ ਕਿ ਪਿਆਰ ਸ਼ਕਲਾਂ ਜਾਂ ਸਰੀਰ ਦੀ ਅਸਮਰੱਥਾ ਦੇ ਨਾਲ ਨਹੀਂ ਹੁੰਦਾ, ਪਿਆਰ ਤਾਂ ਗੁਰੂ ਦੀ ਰਜ਼ਾ ਦੇ ਵਿੱਚ ਰੂਹ ਤੋਂ ਅਪਣਾਉਣ ਦੇ ਨਾਲ ਹੁੰਦਾ ਹੈ। ਵਿਆਹ ਦਾ ਸੋਚਿਆ ਸੀ, ਸੁਪਨਾ ਲਿਆ ਸੀ ਮੇਰਾ ਵਿਆਹ ਹੋਊਗਾ?
ਨਹੀਂ।
ਕਿਉਂ?
ਨਹੀਂ ਸੋਚਿਆ ਨਹੀਂ ਸੀ ਮੈਂ।
ਸੋਚਿਆ ਨਹੀਂ ਸੀ? ਮਨ ਚ ਠਾਣ ਲਿਆ ਸੀ ਕਿ ਸ਼ਾਇਦ ਹੋਣਾ ਹੀ ਨਹੀਂ?
ਹਾਂ, ਹਾਂਜੀ। ਮੈਨੂੰ ਰੋਟੀ ਵੀ ਨਹੀਂ ਬਣੀ ਹੁੰਦੀ।
ਰੋਟੀ ਵੀ ਨਹੀਂ ਬਣਾ ਹੁੰਦੀ ਸੀ। ਬਾਕੀ ਘਰ ਦੇ ਕੰਮ ਕਰ ਲੈਂਦੇ ਹੋ?
ਹਾਂਜੀ।
ਅੱਛਾ, ਜਦੋਂ ਇਹਨਾਂ ਦਾ ਰਿਸ਼ਤਾ ਆਇਆ ਫਿਰ ਮਨ 'ਚ ਇਦਾਂ ਹੋ ਗਿਆ ਸੀ ਕਿ ਸ਼ਾਇਦ ਇਹਨਾਂ ਨੇ ਵੀ ਮੈਨੂੰ ਨਹੀਂ ਸਵੀਕਾਰ ਕਰਨਾ?
ਹਾਂਜੀ।
ਲੋਕ ਕਹਿਣਾ ਸ਼ੁਰੂ ਹੋ ਗਏ ਸੀ ਜਦੋਂ ਸ਼ਗਨ ਪਾਣ ਆਣਾ ਸੀ ਕਿ ਇਹਨਾਂ ਨੇ ਤਾਂ ਆਣਾ ਹੀ ਨਹੀਂ?
ਹਾਂਜੀ।
ਕੀ ਕਹਿੰਦੇ ਸੀ?
ਇੱਕ ਤੇ ਘਰਾਂ 'ਚ ਉਹ ਬੁੜੀ ਹੈ ਨਾ।
ਅੱਛਾ।
ਮੰਮੀ ਨੇ ਕਹਿੰਦੇ ਹੁੰਦੇ ਸੀ, ਇਹ ਤਾਂ ਸ਼ਗਨ ਪਾ ਕੇ ਛੱਡ ਨਾ ਕਿਤੇ ਇਹਨਾਂ ਨੂੰ ਨਾ ਆਉਣਾ।
ਜਦੋਂ ਇਹ ਆ ਜਾਂਦੇ ਆ ਫਿਰ ਕਿੰਨੀ ਖੁਸ਼ੀ ਹੁੰਦੀ ਆ?
ਮੈਨੂੰ ਬਹੁਤ
ਫਿਰ ਮਨ 'ਚ ਹੋ ਗਿਆ ਸੀ ਕਿ ਨਹੀਂ, ਇਹ ਮੈਨੂੰ ਜ਼ਰੂਰ ਆਪਣੇ ਨਾਲ ਲੈ ਕੇ ਜਾਣਗੇ?
ਹਾਂਜੀ, ਪਰ ਮੈਨੂੰ ਰੱਬ ਤੇ ਪੂਰਾ ਭਰੋਸਾ।
ਰੱਬ ਤੇ ਪੂਰਾ ਭਰੋਸਾ ਸੀ?
ਹਾਂਜੀ, ਮੈਂ ਰੱਬ ਨੂੰ ਇਹੀ ਇਹੀ ਕਹਿੰਦੀ ਹੁੰਦੀ ਸੀ, ਉਹ ਮੈਨੂੰ ਸੰਭਾਲਣ ਵਾਲਾ ਹੋਵੇ,
ਕੋਈ ਸੰਭਾਲਣ ਵਾਲਾ ਹੋਵੇ। ਇਕੱਲੇ ਬਹਿ ਕੇ ਕੀ ਸੋਚਦੇ ਹੋ?
ਮੈਂ ਕਹਿੰਦੇ ਮੈਂ ਕਿਤੇ ਇਹੀ ਸੋਚਦੀ, ਮੈਨੂੰ ਕੰਮ ਕਿੰਨੇ ਚੰਗੇ ਨਾ, ਰੱਬ ਨੇ ਮੈਨੂੰ ਜੀਵਨ ਸਾਥੀ ਕਿੰਨਾ ਵਧੀਆ ਦਿੱਤਾ।
ਹਾਂ।
ਮਾਤਾ ਮੈਨੂੰ ਛੱਡ ਕੇ ਤੁਰ ਗਈ ਸੀਗੀ ਹਨਾ, ਜਮਾਂ ਇਕੱਲਾ ਰਹਿ ਗਿਆ ਸੀਗਾ। ਅੱਜ ਮਾਂ ਦੇ ਰੂਪ ਦੇ ਵਿੱਚ ਮੈਨੂੰ ਇਹ ਜਿਹੜੀ ਮੇਰੀ ਸਿੰਘਣੀ ਮਿਲੀ ਹੈ, ਮੈਂ ਨਾ ਮਾਂ ਨਾਲੋਂ ਵੀ ਵੱਧ ਕੇ ਪਿਆਰ ਮੈਨੂੰ ਮਿਲ ਰਿਹਾ।
ਦੁਨੀਆ ਸਵਾਲ ਚੱਕਦੀ ਰਹਿ ਗਈ, ਦੁਨੀਆ ਕਮੀਆਂ ਕੱਢਦੀ ਰਹਿ ਗਈ ਸੁਮਨਪ੍ਰੀਤ ਦੇ ਵਿੱਚ, ਇਹ ਤਾਂ ਤੁਰ ਨਹੀਂ ਸਕਦੀ, ਇਹ ਤਾਂ ਇਦਾਂ ਵਾ, ਪਰ ਤੁਸੀਂ ਬਿਲਕੁਲ ਠੀਕ ਠਾਕ ਹੋ, ਗੁਰੂ ਦੀ ਰਜ਼ਾ ਦੇ ਵਿੱਚ ਗੁਰਸਿੱਖ ਹੋ ਤੁਸੀਂ, ਤੇ ਤੁਸੀਂ ਇਸ ਕੁੜੀ ਨੂੰ ਬੜੇ ਪਿਆਰ ਦੇ ਨਾਲ ਅਪਣਾ ਲਿਆ।
ਜ਼ਰੂਰ ਵਿਚਾਰ ਭੈਣੇ ਆਇਆ ਸੀ ਮੇਰੇ ਵੀ ਇੱਕ ਵਾਰੀ।
ਅੱਛਾ।
ਤੁਰਨ ਦੇ ਵਿੱਚ ਦਿੱਕਤ ਆ, ਕਮੀ ਨਾਲੋਂ ਜ਼ਿਆਦਾ ਇਹ ਸੀਗਾ ਕਿਉਂਕਿ ਆਂਹਦੇ ਹੁੰਦਾ ਨਾ ਇਨਸਾਨ ਦੇ ਵਿੱਚ ਜੇ ਇੱਕ ਅੱਧੀ ਕਮੀ ਹੋਵੇ ਤਾਂ ਦੋ ਤਿੰਨ ਗੁਣ ਹੋਰ ਹੁੰਦੇ ਆ। ਸਾਰਿਆਂ ਨਾਲੋਂ ਵਧੀਆ ਚੀਜ਼ ਮੈਨੂੰ ਇਹ ਲੱਗੀ ਕਿ ਇਹਨਾਂ ਦਾ ਅੰਮ੍ਰਿਤ ਛਕਿਆ ਹੋਇਆ। ਵਿਆਹ ਨੇ ਇੱਕ ਮੈਸੇਜ ਦੀ ਤਰ੍ਹਾਂ ਹੋ ਗਿਆ, ਜੇ ਦਿਲ ਕਰੇ ਤਾਂ ਸੈਂਡ ਕਰਤਾ ਤੇ ਨਹੀਂ ਤਾਂ ਡਿਲੀਟ ਕਰਤਾ। ਮੈਂ ਇਹ ਤੋਂ ਪਹਿਲਾਂ ਵੀ ਨਾ ਦੋ ਤਿੰਨ ਰਿਸ਼ਤੇ ਆਏ ਸੀ ਤੇ ਮੈਂ ਕਹਾਵਤਾਂ ਹੀ ਬਣਾ ਲਈਆਂ ਜਾਂ ਇੱਕ ਮਜ਼ਾਕ ਦਾ ਜਰੀਆ ਬਣਾ ਲਿਆ ਕਿ ਯਾਰ ਵਿਆਹ ਕਰਾ ਲਿਆ ਤੇ ਬਸ ਹੁਣ ਫਸ ਗਿਆ ਤੂੰ। ਪਰ ਨਹੀਂ, ਮੈਂ ਨਾ ਨਾ ਵੀ ਇਹ ਜ਼ਿੰਦਗੀ ਜਿਉਣ ਦੇ ਲਈ ਹਮਸਫਰ ਜ਼ਰੂਰੀ ਹੈ, ਜੇ ਹਮਸਫਰ ਚੰਗਾ ਮਿਲ ਜੇ ਤੇ ਉਹ ਉਦੋਂ ਵੀ ਵਧੀਆ ਜੀ। ਕਹਾਵਤਾਂ ਹੀ ਬਣਾ ਲਈਆਂ ਜਾਂ ਇੱਕ ਮਜ਼ਾਕ ਦਾ ਜਰੀਆ ਬਣਾ ਲਿਆ ਕਿ ਯਾਰ ਵਿਆਹ ਕਰਾ ਲਿਆ ਤੇ ਬਸ ਹੁਣ ਫਸ ਗਿਆ ਤੂੰ।
ਬਿਲਕੁਲ।
ਪਰ ਨਹੀਂ, ਮੈਂ ਨਾ ਨਾ ਵੀ ਇਹ ਜ਼ਿੰਦਗੀ ਜਿਉਣ ਦੇ ਲਈ ਹਮਸਫਰ ਜ਼ਰੂਰੀ ਹੈ। ਜੇ ਹਮਸਫਰ ਚੰਗਾ ਮਿਲ ਜੇ ਤੇ ਉਹ ਉਦੋਂ ਵੀ ਵਧੀਆ ਜੀ।
ਹੱਥ ਨਾਲ ਹੱਥ ਫੜ ਕੇ ਤੁਸੀਂ ਇਹਨਾਂ ਨੂੰ ਲਿਜਾਂਦੇ ਹੋ, ਕੋਈ ਵੀ ਤੁਸੀਂ ਸਾਰੇ ਪਾਸੇ ਲੈ ਕੇ ਜਾਂਦੇ ਹੋ, ਗੁਰਧਾਮਾਂ ਦੇ ਵੀ ਲੈ ਕੇ ਜਾਂਦੇ ਹੋ, ਫਤਿਹਗੜ੍ਹ ਸਾਹਿਬ ਮੈਂ ਤੁਹਾਨੂੰ ਦੇਖਿਆ, ਤਾਂ ਇਹ ਇਹ ਕਿੱਦਾਂ ਮੁਸ਼ਕਲ ਆਉਂਦੀ ਹੈ ਕੋਈ?
ਕਮੀਆਂ ਤਾਂ ਹਰ ਕੋਈ ਦੇਖਦਾ, ਵਿਆਹ ਕਰਾਉਣ ਤੋਂ ਪਹਿਲਾਂ ਬਹੁਤ ਕੁਝ ਦੇਖਦੇ ਨੇ ਵੀ ਕੁੜੀ ਤੁਰਦੀ ਫਿਰਦੀ ਠੀਕ ਆ, ਰੋਟੀ ਪਾਣੀ ਬਣਾ ਲੈਂਦੀ ਹੈ ਕਿ ਨਹੀਂ। ਤੇ ਮੈਨੂੰ ਕਹਿ ਦਿੰਦੇ ਸਾਡੇ ਆਂਢੀ ਗੁਆਂਢੀ ਕਹਿੰਦੇ ਵੀ ਤੂੰ ਰੋਟੀ ਮਾਰੇ ਨੇ ਤਾਂ ਯਾਰ ਵਿਆਹ ਕਰਾਇਆ ਤੇ ਇਹ ਤੂੰ ਆਪ ਲਾਈ ਜਾਂਦਾ। ਮੈਂ ਕਿਹਾ ਫਿਰ ਕੀ ਹੋ ਗਿਆ, ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਹੈ। ਜਦੋਂ ਆਪਾਂ ਵਿਆਹ ਲਈ ਕੁੜੀ ਦੇਖਦੇ ਆ ਨਾ, ਤੁਸੀਂ ਕਮੀਆਂ ਨਾ ਦੇਖੋ, ਉਹਨਾਂ ਦਾ ਕਿਰਦਾਰ ਦੇਖੋ ਕਿ ਕਿਰਦਾਰ ਕਿੰਨਾ ਕੁ ਉੱਚਾ। ਠੀਕ ਨੇ ਇਹ, ਚੰਗੇ ਭਲੇ ਨੇ। ਜੇ ਮੰਨ ਲਓ ਕਿ ਸਾਲ ਦੋ ਸਾਲਾਂ ਬਾਅਦ ਕੋਈ ਬੱਚਾ ਹੋ ਜਾਂਦਾ, ਉਸ ਤੋਂ ਬਾਅਦ ਜੇ ਕੋਈ ਇਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਫਿਰ ਵੀ ਤਾਂ ਮੈਂ ਐਕਸੈਪਟ ਕਰੂੰਗਾ ਨਾ, ਤੇ ਪਹਿਲਾਂ ਕਿਉਂ ਨਾ ਅਪਣਾਈਏ। ਮੈਂ ਉਸ ਚੀਜ਼ ਨੂੰ, ਇਹ ਕਮੀ ਨੂੰ ਮਹਿਸੂਸ ਕਰਿਆ ਸੀ ਕਿਉਂਕਿ ਮੇਰੇ ਫਾਦਰ ਸਾਹਿਬ ਦੇ ਹੱਥ ਪੈਰ ਨਹੀਂ ਕੰਮ ਕਰਦੇ ਤੇ ਉਹਨਾਂ ਨੂੰ ਰੋਟੀ ਖਵਾਉਣੀ, ਮੈਂ ਉਸ ਚੀਜ਼ ਨੂੰ ਬਹੁਤ ਹੀ ਬਰੀਕੀ ਨਾਲ ਦੇਖਿਆ ਵੀ ਜਿਹੜਾ ਬੰਦਾ ਚੱਲ ਫਿਰ ਨਹੀਂ ਸਕਦਾ ਜਾਂ ਜਿਹੜੀ ਬੰਦੇ ਵਿੱਚ ਕੋਈ ਨਾ ਕੋਈ ਕਮੀ ਹੈ ਨਾ ਜੀ, ਉਹ ਉਹੀ ਬੰਦਾ ਸਮਝ ਸਕਦਾ। ਕਹਿੰਦਾ ਗ੍ਰੰਥੀ ਸਿੰਘ ਨੇ ਵੀ ਸਾਡਾ ਨੰਬਰ ਲਿਆ, ਕਿਉਂਕਿ ਜਦੋਂ ਅਸੀਂ ਪਰਿਕਰਮਾ ਕਰ ਰਹੇ ਸੀ ਨਾ, ਤੇ ਉਦੋਂ ਉਹਨਾਂ ਨੇ ਵੀ ਨੰਬਰ ਲਿਆ ਸਾਡਾ ਵੀ ਤੁਸੀਂ ਤੁਹਾਡੇ ਕੀ ਲੱਗਦੇ ਆ?
ਓਕੇ,
ਮੈਂ ਕਿਹਾ ਮੇਰੇ ਵਾਈਫ ਆ।
ਠੀਕ ਹੈ।
ਤੇ ਉਹਨਾਂ ਦਾ ਵੀ ਇੱਕ ਸਵਾਲ ਸੀ, ਬੜੇ ਸ਼ੌਕ ਹੋਏ ਸੀ ਵੀ ਤੂੰ ਹਾਂ ਕਿਵੇਂ ਕਰਤੀ ਯਾਰ ਵਿਆਹ ਨੂੰ?
ਹਾਂ।
ਮੈਂ ਕਿਹਾ ਵੀ ਹਾਂ ਵਾਲੀ ਕਿਹੜੀ ਗੱਲ, ਵੀ ਕੀ ਕਮੀ ਹੈ ਕੁੜੀ 'ਚ ਵੀ ਇਹ ਤਾਂ ਤੁਰਿਆ ਨਹੀਂ ਜਾਂਦਾ। ਮੈਂ ਕਿਹਾ ਵੀ ਮੈਨੂੰ, ਕਿਉਂਕਿ ਮੈਨੂੰ ਨਹੀਂ ਲੱਗਦੀ ਜੀ ਕਮੀ ਕੋਈ। ਮੇਰੇ ਜੇ ਨਜ਼ਰੀਏ ਨਾਲ ਮੈਂ ਦੇਖਾਂ ਤਾਂ ਮੇਰੇ ਹਿਸਾਬ ਨਾਲ ਤਾਂ ਮੈਂ ਨਾ ਵੀ ਸਾਰਿਆਂ ਨਾਲੋਂ ਸੋਹਣੀ ਕੁੜੀ ਇਹ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦੀਪ ਕੌਰ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਤੁਹਾਨੂੰ ਬਾ ਕਮਾਲ ਖੂਬਸੂਰਤ ਗੁਰਸਿੱਖ ਜੋੜੀ ਦੇ ਨਾਲ ਮਿਲਵਾਉਣਾ ਹੈ, ਜਿਨ੍ਹਾਂ ਨੇ ਸਾਬਤ ਕਰ ਦਿੱਤਾ ਕਿ ਅੱਜ ਦੇ ਸਮੇਂ ਦੇ ਵਿੱਚ ਪਿਆਰ ਦੇ ਅਸਲੀ ਮਾਇਨੇ ਕੀ ਹੁੰਦੇ ਆ। ਜਿਸ ਜੋੜੀ ਦੇ ਵਿੱਚ ਕੁੜੀ ਭਾਵੇਂ ਸਰੀਰ ਤੋਂ ਅਸਮਰੱਥ ਹੈ, ਚੰਗੀ ਤਰ੍ਹਾਂ ਤੁਰ ਫਿਰ ਨਹੀਂ ਸਕਦੀ, ਪਰ ਉਸ ਕੁੜੀ ਨੂੰ ਅਪਣਾ ਕੇ ਗੁਰਸਿੱਖ ਮੁੰਡੇ ਨੇ ਸਾਬਤ ਕਰ ਦਿੱਤਾ ਕਿ ਪਿਆਰ ਸ਼ਕਲਾਂ ਜਾਂ ਸਰੀਰ ਦੀ ਅਸਮਰੱਥਾ ਦੇ ਨਾਲ ਨਹੀਂ ਹੁੰਦਾ, ਪਿਆਰ ਤਾਂ ਗੁਰੂ ਦੀ ਰਜ਼ਾ ਦੇ ਵਿੱਚ ਰੂਹ ਤੋਂ ਅਪਣਾਉਣ ਦੇ ਨਾਲ ਹੁੰਦਾ ਹੈ। ਉਹ ਗੁਰਸਿੱਖ ਜੋੜੀ ਸਾਡੇ ਨਾਲ ਮੌਜੂਦ ਹੈ, ਭਾਈ ਸਿਮਰਨਜੀਤ ਸਿੰਘ ਖਾਲਸਾ ਜੀ ਤੇ ਸੁਮਨਪ੍ਰੀਤ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਖੁਸ਼ ਹੋ? ਜ਼ਿੰਦਗੀ ਵਧੀਆ ਲੰਘ ਰਹੀ ਹੈ? ਅੱਜ ਉਹ ਕੁੜੀ ਕਰਮਾਂ ਵਾਲੀ ਤੁਹਾਡੇ ਨਾਲ ਬੈਠੀ ਹੈ ਜਿਹਨੂੰ ਤੁਸੀਂ ਸਾਬਤ ਸੂਰਤ ਅਪਣਾਇਆ, ਗੁਰਸਿੱਖ ਬਾਣੀ ਦੇ ਵਿੱਚ ਹੈ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਮੇਰੀ ਮਾਤਾ ਮੈਨੂੰ ਛੱਡ ਕੇ ਤੁਰ ਗਈ ਸੀਗੀ ਹਨਾ, ਜਮਾਂ ਇਕੱਲਾ ਰਹਿ ਗਿਆ ਸੀਗਾ, ਤੇ ਅੱਜ ਮਾਂ ਦੇ ਰੂਪ ਦੇ ਵਿੱਚ ਮੈਨੂੰ ਇਹ ਜਿਹੜੀ ਮੇਰੀ ਸਿੰਘਣੀ ਮਿਲੀ ਹੈ, ਮੈਂ ਨਾ ਮਾਂ ਨਾਲੋਂ ਵੀ ਵੱਧ ਕੇ ਪਿਆਰ ਮੈਨੂੰ ਮਿਲ ਰਿਹਾ ਇਹਨਾਂ ਤੋਂ।
ਬਾਈ ਜੀ, ਮਤਲਬ ਦੁਨੀਆ ਸਵਾਲ ਚੱਕਦੀ ਰਹਿ ਗਈ, ਦੁਨੀਆ ਕਮੀਆਂ ਕੱਢਦੀ ਰਹਿ ਗਈ ਸੁਮਨਪ੍ਰੀਤ ਦੇ ਵਿੱਚ, ਇਹ ਤਾਂ ਤੁਰ ਨਹੀਂ ਸਕਦੀ, ਇਹ ਤਾਂ ਇਦਾਂ ਵਾ, ਪਰ ਤੁਸੀਂ ਬਿਲਕੁਲ ਠੀਕ ਠਾਕ ਹੋ, ਗੁਰੂ ਦੀ ਰਜ਼ਾ ਦੇ ਵਿੱਚ ਗੁਰਸਿੱਖ ਹੋ ਤੁਸੀਂ, ਤੇ ਤੁਸੀਂ ਇਸ ਕੁੜੀ ਨੂੰ ਬੜੇ ਪਿਆਰ ਦੇ ਨਾਲ ਅਪਣਾ ਲਿਆ। ਇਹ ਕਿਵੇਂ ਦਿਲੋਂ ਕਿਵੇਂ ਆਵਾਜ਼ ਨਿਕਲੀ ਹੈ, ਰਿਸ਼ਤਾ ਜੁੜਿਆ ਕਿਵੇਂ ਤੁਹਾਡਾ?
ਇੱਥੇ ਨਾ ਜਿਹੜੇ ਸਾਡੇ ਵਿਚੋਲੇ ਆ, ਮੇਰੇ ਮੰਮਾ ਦੇ ਫਰੈਂਡ ਸੀਗੇ, ਤੇ ਮੇਰੀ ਸਿਸਟਰ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਦੇਖੋ ਕੋਈ ਗੁਰਸਿੱਖ ਕੁੜੀ, ਕਿਉਂਕਿ ਮੈਨੂੰ ਇਹ ਸੀ ਕਿ ਮੈਂ ਅੰਮ੍ਰਿਤਧਾਰੀ ਕੁੜੀ ਦੇ ਨਾਲ ਹੀ ਵਿਆਹ ਕਰਾਵਾਂ ਤਾਂ ਉਹ ਬੈਸਟ ਆ ਮੇਰੇ ਲਈ।
ਠੀਕ ਹੈ।
ਤੇ ਉਹਨਾਂ ਨੇ ਦੇਖਿਆ, ਅੰਮ੍ਰਿਤਧਾਰੀ ਕੁੜੀ ਲੱਭੀ ਜਦੋਂ ਇਹਨਾਂ ਦੇ ਬਾਰੇ ਮੈਨੂੰ ਪਤਾ ਲੱਗਿਆ, ਤੇ ਮੈਨੂੰ ਫੋਟੋ ਪਹਿਲਾਂ ਇੱਕ ਵਾਰੀ ਸੈਂਡ ਕਰੀ ਸੀ ਉਹਨਾਂ ਨੇ। ਮੈਂ ਕਿਹਾ ਵੀ ਫੋਟੋ ਨਹੀਂ, ਮੈਂ ਕੋਈ ਗੱਲ ਨਹੀਂ, ਮੈਂ ਮਿਲਦਾ।
ਅੱਛਾ।
ਤੇ ਮੈਂ ਤੇ ਮੇਰੀ ਸਿਸਟਰ ਆਏ ਇੱਥੇ ਗੁਰਦੁਆਰਾ ਅੜੀਸਰ ਸਾਹਿਬ ਮਿਲੇ ਆ, ਮੇਰੇ ਮਾਤਾ ਜੀ ਆਏ ਸੀ ਨਾਲ, ਤੇ ਮੇਰਾ ਛੋਟਾ ਸਾਲਾ ਆਇਆ ਸੀਗਾ ਉਹਨਾਂ ਦੇ ਨਾਲ, ਇਹਨਾਂ ਦੇ ਨਾਲ ਜਦੋਂ ਆਏ ਆ।
ਅੱਛਾ।
ਤੇ ਮੈਂ ਦੇਖਿਆ ਕੇਰਾਂ ਤਾਂ ਮਨ ਦੇ ਵਿੱਚ ਜ਼ਰੂਰ ਵਿਚਾਰ ਭੈਣੇ ਆਇਆ ਸੀ ਮੇਰੇ ਵੀ ਇੱਕ ਵਾਰੀ।
ਅੱਛਾ।
ਕਿ ਯਾਰ ਮਤਲਬ ਇਹਨਾਂ ਨੂੰ ਹਨਾ ਤੁਰਨ ਦੇ ਵਿੱਚ ਦਿੱਕਤ ਆ। ਤੇ ਹਾਂ, ਜਦੋਂ ਗੱਲ ਹੋਈ ਸੀਗੀ ਤੇ ਮੈਨੂੰ ਇਹ ਨਹੀਂ ਪਤਾ ਸੀ ਵੀ ਥੋੜੀ ਜਿਹੀ ਬੋਲਣ ਦੇ ਵਿੱਚ ਵੀ ਥੋੜੀ ਬਹੁਤ ਦਿੱਕਤ ਹੈਗੀ ਇਹਨਾਂ ਨੂੰ ਹਨਾ।
ਹਾਂ, ਅੱਛਾ, ਤੁਸੀਂ ਬੁਲਾ ਕੇ ਵੀ ਦੇਖਿਆ ਹੋਣਾ, ਤੁਸੀਂ ਦੇਖਿਆ ਵੀ ਅੱਖਾਂ ਮੋਹਰੇ, ਫਿਰ ਏਦਾਂ ਮਨ ਚ ਆਇਆ ਸੀ ਯਾਰ ਮੈਂ ਨਾ ਕਿਹਦੇ ਨਾਲ ਰਿਸ਼ਤਾ ਕਰ ਰਹੇ ਆ, ਜਾਂ ਏਦਾਂ ਮਨ ਦੇ ਵਿੱਚ
ਨਹੀਂ, ਇੱਕ ਗੁਰੂ ਦੀ ਰਜ਼ਾ ਹੀ ਸਮਝੀ ਸੀਗੀ, ਕਿਉਂਕਿ ਮੈਨੂੰ ਕਮੀ ਨਾਲੋਂ ਜ਼ਿਆਦਾ ਇਹ ਸੀਗਾ, ਕਿਉਂਕਿ ਆਂਦੇ ਹੁੰਦੇ ਨਾ ਇਨਸਾਨ ਦੇ ਵਿੱਚ ਜੇ ਇੱਕ ਅੱਧੀ ਕਮੀ ਹੋਵੇ ਤਾਂ ਦੋ ਤਿੰਨ ਗੁਣ ਹੋਰ ਹੁੰਦੇ ਆ, ਪਰਮਾਤਮਾ ਨਾ ਕੋਈ ਨਾ ਕੋਈ ਇਦਾਂ ਦੀ ਚੀਜ਼ ਦੇ ਦਿੰਦਾ ਕਿ ਉਹ ਕਮੀ ਮਹਿਸੂਸ ਨਹੀਂ ਹੁੰਦੀ। ਤੇ ਸਾਰਿਆਂ ਨਾਲੋਂ ਵਧੀਆ ਚੀਜ਼ ਮੈਨੂੰ ਇਹ ਲੱਗੀ ਕਿ ਇਹਨਾਂ ਦਾ ਅੰਮ੍ਰਿਤ ਛਕਿਆ ਹੋਇਆ।
ਅੱਛਾ।
ਦੂਜੀ ਗੱਲ ਇਹ ਕਿ ਰੋਟੀ ਦਾ ਨਿਵਾਲਾ ਫੇਰ ਲੈਂਦੇ, ਪਹਿਲਾਂ ਬਾਣੀ ਦਾ ਜਾਪ ਕਰਦੇ ਆ, ਫੇਰ ਰੋਟੀ ਖਾਂਦੇ ਆ ਜੀ।
ਠੀਕ ਹੈ।
ਪਹਿਲਾਂ ਇਸ਼ਨਾਨ ਕਰਕੇ ਬਾਣੀ ਦਾ ਬਾਣੀ ਪੜ੍ਹਨੀ ਇਹਨਾਂ ਨੇ, ਉਸ ਤੋਂ ਬਾਅਦ ਇਹਨਾਂ ਨੇ ਮਤਲਬ ਜਿਹੜਾ ਮੂੰਹ ਦੇ ਵਿੱਚ ਨਿਵਾਲਾ ਲੈਣਾ।
ਅੱਜ ਕੱਲ ਤਾਂ ਅਸੀਂ ਕਹਿੰਦੇ ਕਿ ਪਿਆਰ ਸ਼ਕਲਾਂ ਵਾਲੇ ਹੋ ਗਿਆ, ਰੂਹ ਵਾਲਾ ਤਾਂ ਰਿਹਾ ਹੀ ਨਹੀਂ। ਪਰ ਤੁਹਾਨੂੰ ਕੁੜੀ ਮਿਲਦੀ ਆ, ਤੁਸੀਂ ਉਹਨੂੰ ਦੇਖਦੇ ਹੋ, ਤੁਸੀਂ ਅਪਣਾ ਲੈਂਦੇ ਹੋ, ਇਹ ਸਬਰ ਜਾਂ ਇਹ ਵਾਹਿਗੁਰੂ ਕਿੱਦਾਂ ਮਤਲਬ ਰੋਲ ਨਿਭਾਉਂਦੇ ਨੇ ਗੁਰੂ ਸਾਹਿਬ?
ਮੈਂ ਨਾ ਅੜੀਸਰ ਸਾਹਿਬ ਪਹਿਲਾਂ ਵੀ ਜਾਂਦਾ ਹੁੰਦਾ ਸੀ, ਤੇ ਉੱਥੇ ਵੀ ਬਸ ਮੈਂ ਇਹੀ ਅਰਦਾਸ ਬੇਨਤੀ ਕਰਦਾ ਹੁੰਦਾ ਸੀ ਕਿ ਬਸ ਜੇ ਕੋਈ ਮੈਨੂੰ ਕੁੜੀ ਮਿਲੇ ਹਨਾ ਵਿਆਹ ਦੇ ਲਈ, ਤੇ ਕੁੜੀ ਇੱਕ ਇਦਾਂ ਦੀ ਹੋਵੇ, ਕਿਉਂਕਿ ਅੱਜ ਕੱਲ ਦੇਖੀਦਾ ਨਾ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ ਕਿ ਵਿਆਹ ਨੇ ਇੱਕ ਮੈਸੇਜ ਦੀ ਤਰ੍ਹਾਂ ਹੋ ਗਿਆ, ਜੇ ਦਿਲ ਕਰੇ ਤਾਂ ਸੈਂਡ ਕਰਤਾ ਤੇ ਨਹੀਂ ਤਾਂ ਡਿਲੀਟ ਕਰਤਾ।
ਬਿਲਕੁਲ।
ਤੇ ਬਹੁਤ ਜ਼ਿਆਦਾ ਡਿਵੋਰਸ ਹੁੰਦੇ ਆ, ਲਵ ਮੈਰਿਜ ਵੀ ਕਰਵਾਉਂਦੇ ਆ ਹਨਾ, ਡਿਵੋਰਸ ਹੋ ਜਾਂਦੇ ਆ।
ਮੈਨੂੰ ਲੱਗਦਾ ਵਿਆਹ ਮਗਰੋਂ ਹੁੰਦਾ, ਡਿਵੋਰਸ
ਡਿਵੋਰਸ ਪਹਿਲਾਂ ਹੋ ਜਾਂਦਾ ਜੀ। ਤੇ ਮੈਨੂੰ ਇਹ ਸੀਗਾ ਵੀ ਨਹੀਂ ਆਹ ਕੁੜੀ, ਕਿਉਂਕਿ ਮੈਂ ਇਦੋਂ ਪਹਿਲਾਂ ਵੀ ਨਾ ਦੋ ਤਿੰਨ ਰਿਸ਼ਤੇ ਆਏ ਸੀ ਤੇ ਮੈਂ ਮਨਾ ਕਰਤਾ ਸੀ ਜੀ ਉਹਨਾਂ ਨੂੰ।
ਅੱਛਾ।
ਤੇ ਜਦੋਂ ਮੈਂ ਇਹਨਾਂ ਨੂੰ ਦੇਖਿਆ ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਨਹੀਂ, ਇਹਦੇ ਨਾਲੋਂ ਵਧੀਆ ਕੁੜੀ ਤੈਨੂੰ ਮਿਲ ਨਹੀਂ ਸਕਦੀ।
ਹੂੰ, ਐਦਾਂ ਦੀ ਕਿਹੜੀ ਚੀਜ਼ ਇਹਨਾਂ ਵਿੱਚ ਤੁਸੀਂ ਇੱਕ ਕਹਿੰਦੇ ਆ ਜੌਹਰੀ ਹੀਰੇ ਨੂੰ ਤਲਾਸ਼ ਲੈਂਦਾ ਵਾ, ਤੁਸੀਂ ਕਿੱਦਾਂ ਤਲਾਸ਼ ਲਈ ਇਹਨਾਂ ਵਿੱਚੋਂ ਅਜਿਹੀ ਕੋਈ
ਇੱਕ ਤਾਂ ਜੀ ਸਰ ਨੂੰ ਪਹਿਲੀ ਗੱਲ ਤਾਂ ਜੀ ਇਹਨਾਂ ਦੀ ਨਿਮਰਤਾ ਜੀ, ਬਹੁਤ ਜ਼ਿਆਦਾ ਨਿਮਰਤਾ ਇਹਨਾਂ ਦੇ ਵਿੱਚ, ਬੋਲੀ ਦੇ ਵਿੱਚ ਬਹੁਤ ਮਿਠਾਸ ਹੈ। ਦੂਜੀ ਚੀਜ਼ ਇਹ ਕਿ ਗੁਰੂ ਦੇ ਨਾਲ ਜੁੜੇ ਹੋਏ ਨੇ। ਤੇ ਤੀਸਰੀ ਚੀਜ਼ ਇਹ ਹੈ ਕਿ ਆਂਦੇ ਹੁੰਦੇ ਨਾ ਕਿ ਜਿਹੜਾ ਬੱਚੇ ਦੇ ਵਿੱਚ ਸੰਸਕਾਰ ਆਉਂਦੇ ਮਾਤਾ ਪਿਤਾ ਤੋਂ ਹੀ ਆਉਂਦੇ ਆ। ਤੇ ਮੇਰੇ ਜਿਹੜੇ ਸੱਸ ਨੇ, ਮੇਰੀ ਮੰਮੀ ਜੀ ਨੇ, ਉਹ ਵੀ ਅੰਮ੍ਰਿਤਧਾਰੀ ਨੇ, ਦਮਾਲਾ ਸਜਾ ਕੇ ਰੱਖਦੇ ਨੇ। ਮੇਰੇ ਫਾਦਰ ਸਾਹਿਬ ਹਨ, ਫਾਦਰ ਇਨ ਲਾਅ, ਉਹ ਵੀ ਅੰਮ੍ਰਿਤਧਾਰੀ ਨੇ। ਸੋ ਮੈਨੂੰ ਇਹ ਸੀ ਕਿ ਵੀ ਇਸ ਪਰਿਵਾਰ ਦੇ ਨਾਲ ਮੈਂ ਜੇ ਰਿਸ਼ਤਾ ਜੋੜਾਂ ਤੇ ਮੈਂ ਬਹੁਤ ਅੱਗੇ ਜਾਊਂਗਾ। ਤੇ ਦੂਸਰੀ ਚੀਜ਼ ਇਹ ਆ ਕਿ ਮੇਰਾ ਰਿਸ਼ਤਾ ਜਿਹੜਾ ਸਾਰੀ ਉਮਰ ਬਣਿਆ ਰਹੂਗਾ।
ਹੁਣ ਕਿੰਨੇ ਦਿਨ ਹੋ ਗਏ ਨੇ ਵਿਆਹ ਨੂੰ?
ਮੋਸਟਲੀ ਇੱਕ ਮੰਥ ਕੰਪਲੀਟ ਹੋਣ ਵਾਲਾ ਜੇ, ਜੇ ਚਾਰ ਪੰਜ ਦਿਨ ਰਹਿੰਦੇ ਆ, ਇੱਕ ਮੰਥ ਕੰਪਲੀਟ ਹੋ ਜਾਣਾ। ਤੇ ਮੈਂ ਨਾ ਵੀ ਵਿਆਹ ਤੋਂ ਪਹਿਲਾਂ ਦੀ ਲਾਈਫ ਤੇ ਵਿਆਹ ਤੋਂ ਬਾਅਦ ਦੀ ਲਾਈਫ ਕੁਛ ਇਦਾਂ ਲੱਗਦੀ ਜਿਵੇਂ ਕਿ ਮੈਂ ਇੱਕ ਅਲੱਗ ਹੀ ਦੁਨੀਆ 'ਚ ਆ ਗਿਆ।
ਅੱਛਾ।
ਤੇ ਬਸ ਐਦਾਂ ਮਹਿਸੂਸ ਹੁੰਦਾ ਕਿ ਮੈਂ ਜੰਨਤ ਦੇ ਹੀ ਸੈਰ ਕਰ ਰਿਹਾ।
ਅੱਛਾ।
ਬਹੁਤ ਹੀ ਵਧੀਆ ਮਹਿਸੂਸ ਹੁੰਦਾ। ਤੇ ਮੈਨੂੰ ਤਾਂ ਇਹ ਲੱਗਦਾ ਵੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਕਈ ਇੱਕ ਨਾ ਕਹਾਵਤਾਂ ਹੀ ਬਣਾ ਲਈਆਂ ਜਾਂ ਇੱਕ ਮਜ਼ਾਕ ਦਾ ਜਰੀਆ ਬਣਾ ਲਿਆ ਕਿ ਯਾਰ ਵਿਆਹ ਕਰਾ ਲਿਆ ਤੇ ਬਸ ਹੁਣ ਫਸ ਗਿਆ ਤੂੰ।
ਹਾਂ। ਬਿਲਕੁਲ, ਪਛਤਾਵਾ।
ਪਰ ਨਹੀਂ, ਮੈਂ ਨਾ ਨਾ ਵੀ ਇਹ ਜ਼ਿੰਦਗੀ ਜਿਉਣ ਦੇ ਲਈ ਹਮਸਫਰ ਜ਼ਰੂਰੀ ਹੈ।
ਹੂੰ।
ਜੇ ਹਮਸਫਰ ਚੰਗਾ ਮਿਲ ਜੇ ਤੇ ਉਹ ਉਦੋਂ ਵੀ ਵਧੀਆ ਜੀ।
ਹੂੰ। ਅੱਛਾ, ਤੁਹਾਨੂੰ ਇਹਨਾਂ ਦੀ ਨਿਮਰਤਾ ਇੰਨੀ ਭਾ ਗਈ ਹਨਾ, ਤੇ ਹੁਣ ਕਿੱਦਾਂ ਮਹੀਨੇ ਦਾ ਸਫ਼ਰ ਹੋ ਗਿਆ, ਕਿਵੇਂ ਗੁਜ਼ਰਿਆ?
ਹਾਂਜੀ
ਉਤਰਾਅ ਚੜ੍ਹਾਅ ਵੀ ਆਏ, ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਨੂੰ ਹੌਸਲਾ ਕਿਵੇਂ ਦਿੰਦੇ ਹੋ? ਮੈਂ ਦੇਖਿਆ ਤੁਸੀਂ ਕਿੰਨੀ ਕੇਅਰ ਕਰਦੇ ਹੋ ਇਹਨਾਂ ਦੀ, ਉਹ ਵੀਡੀਓਜ਼ ਬੜੀਆਂ ਵਾਇਰਲ ਹੋ ਰਹੀਆਂ ਤੁਹਾਡੀਆਂ ਹਨਾ, ਹੱਥ ਨਾਲ ਹੱਥ ਫੜ ਕੇ ਤੁਸੀਂ ਇਹਨਾਂ ਨੂੰ ਲਿਜਾਂਦੇ ਹੋ, ਕੋਈ ਵੀ ਤੁਸੀਂ ਸਾਰੇ ਪਾਸੇ ਲੈ ਕੇ ਜਾਂਦੇ ਹੋ, ਗੁਰਧਾਮਾਂ ਦੇ ਵੀ ਲੈ ਕੇ ਜਾਂਦੇ ਹੋ, ਫਤਿਹਗੜ੍ਹ ਸਾਹਿਬ ਮੈਂ ਤੁਹਾਨੂੰ ਦੇਖਿਆ, ਤਾਂ ਇਹ ਇਹ ਕਿੱਦਾਂ ਮੁਸ਼ਕਲ ਆਉਂਦੀ ਹੈ ਕੋਈ?
ਹਾਂਜੀ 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 ਹਾਂਜੀ। ਨਹੀਂ ਜੀ ਨਹੀਂ, ਮੈਨੂੰ ਮੁਸ਼ਕਲ ਨਹੀਂ ਆਉਂਦੀ ਕਿਉਂਕਿ ਮੇਰੇ ਫਾਦਰ ਸਾਹਿਬ ਵੀ ਨਾ ਐਕਚੁਅਲੀ ਬੈੱਡ ਰਿਟਨ ਹੀ ਹੈ, ਬੈੱਡ 'ਤੇ ਨੇ ਛੇ ਸੱਤ ਮਹੀਨਿਆਂ ਤੋਂ।
ਅੱਛਾ। ਹੂੰ।
ਮਾਤਾ ਜੀ ਦੀ ਡੈਥ ਤੋਂ ਬਾਅਦ ਉਹ ਐਡਮਿਟ ਹੋ ਕਰਨਾ ਪਿਆ ਉਹਨਾਂ ਨੂੰ, ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ, ਸਦਮਾ ਲੱਗ ਗਿਆ ਮੰਮਾ ਦਾ ਉਹਨਾਂ ਨੂੰ।
ਹੂੰ।
ਤੇ ਮੈਂ ਨਾ ਇਸੇ ਸਫ਼ਰ ਤੋਂ ਲੰਘ ਰਿਹਾ ਸੀ।
ਹੂੰ।
ਦੂਜੀ ਗੱਲ ਇਹ ਹੈ ਕਿ ਮੈਂ ਕਾਫੀ ਟੁੱਟਿਆ ਹੋਇਆ ਸੀ, ਮੈਂ ਰਹਿ ਗਿਆ ਸੀ ਇਕੱਲਾ ਬਿਲਕੁਲ।
ਹੂੰ।
ਮੈਨੂੰ ਇੱਕ ਸਹਾਰੇ ਦੀ ਲੋੜ ਸੀ ਤੇ ਇਹਨਾਂ ਨੂੰ ਵੀ ਸਹਾਰੇ ਦੀ ਲੋੜ ਸੀ।
ਹੂੰ।
ਮੈਂ ਨਾ ਵੀ ਮੇਰੇ 'ਚ ਕਮੀ ਇਹ ਸੀ ਕਿ ਮੈਂ ਜਮਾਂ ਇਕੱਲਾ ਰਹਿ ਗਿਆ ਸੀਗਾ। ਇਹਨਾਂ ਨੂੰ ਇਹ ਸੀਗਾ ਕਿਉਂਕਿ ਸਰੀਰਕ ਪੱਖੋਂ ਥੋੜ੍ਹੀ ਕਮਜ਼ੋਰੀ ਹੈ, ਹਨਾ।
ਜੀ।
ਤੇ ਮੈਂ ਨਾ ਮੈਨੂੰ ਇਹ ਸੀ ਵੀ ਮੈਂ ਇਹਨਾਂ ਨੂੰ ਜੇ ਸਮਝੂੰਗਾ ਤੇ ਇਹ ਮੈਨੂੰ ਵੀ ਉਦੋਂ ਜ਼ਿਆਦਾ ਸਮਝਣਗੇ। ਕਹਿੰਦੇ ਹੁੰਦੇ ਨਾ ਕਿ ਜਿਹਦੇ 'ਚ ਕੋਈ ਨਾ ਕੋਈ ਮਤਲਬ ਖਾਮੀ ਰਹੇ ਤੇ ਉਹ ਬਹੁਤ ਹੀ ਜਿਹੜਾ ਸੁਚੱਜੇ ਢੰਗ ਨਾਲ ਨਾ ਨਿਭਾਉਂਦਾ ਰਿਸ਼ਤੇ ਨੂੰ।
ਓਕੇ। ਹੂੰ। ਹੂੰ।
ਤੇ ਉਸ ਤੋਂ ਬਾਅਦ ਬਹੁਤ ਵਧੀਆ ਚੱਲ ਰਿਹਾ ਜੀ।
ਅੱਛਾ, ਤੇ ਜਿੱਦਾਂ ਹੁਣ ਇਹ ਤੁਹਾਨੂੰ ਮਿਲ ਤਾਂ ਗਏ ਆ, ਪਰ ਤੁਹਾਡੀਆਂ ਵੀਡੀਓਜ਼ ਇੰਨੀਆਂ ਵਾਇਰਲ ਹੋ ਰਹੀਆਂ, ਲੋਕਾਂ ਦਾ ਕੀ ਰਿਐਕਸ਼ਨ ਆ? ਕਿਸੇ ਨੇ ਨੈਗੇਟਿਵ ਤਾਂ ਨਹੀਂ ਗਿਆ, ਸਾਰੇ ਪੋਜ਼ਿਟਿਵ ਹੀ ਕਰਦੇ ਆ, ਲੋਕ ਦੁਆਵਾਂ ਹੀ ਦਿੰਦੇ ਨੇ?
ਦੁਆਵਾਂ ਬਹੁਤ ਮਿਲ ਰਹੀਆਂ ਜੀ, ਪਰ ਨੈਗੇਟਿਵ ਵੀ ਆ। ਹੁਣ ਜਿਵੇਂ ਨਾ ਕਈ ਵੀਰ ਜਾਂ ਕਈ ਮੁੰਡਿਆਂ ਦੇ ਕਮੈਂਟ ਆਉਂਦੇ ਆ ਵੀ ਯਾਰ ਤੈਨੂੰ ਪੈਸੇ ਦਾ ਲਾਲਚ ਹੋਣਾ, ਕਿਉਂਕਿ ਮੇਰੇ ਫਾਦਰ ਇਨ ਲੋ ਉਹ ਬਾਹਰ ਹੈ ਨਾ, ਦੁਬਈ 'ਚ ਨੇ, ਮੇਰੇ ਸਾਲਾ ਸਾਹਿਬ ਵੀ ਬਾਹਰ ਨੇ।
ਹੂੰ। ਅੱਛਾ।
ਤੇ ਉਹ ਕਈ ਕਹਿ ਦਿੰਦੇ ਆ ਵੀ ਯਾਰ ਇਹਨੇ ਪੈਸਿਆਂ ਖਾਤਰ ਕਰ ਲਿਆ ਹੋਣਾ, ਕਿੰਨੇ ਪੈਸੇ ਲਏ ਆ ਤੂੰ, ਹਾਂ ਪੈਸਿਆਂ ਖਾਤਰ ਵਿਆਹ ਕਰਾ ਲਿਆ ਹੋਣਾ, ਵੀ ਕਿੰਨੇ ਪੈਸੇ ਲਏ ਆ ਤੂੰ, ਤੂੰ ਚੰਗਾ ਭਲਾ ਫਿਰਦਾ ਤੇ ਇਹਦੇ ਤੋਂ ਤਾਂ ਸਹੀ ਤੁਰਿਆ ਨਹੀਂ ਜਾਂਦਾ, ਤੂੰ ਵਿਆਹ ਕਿਵੇਂ ਕਰਾ ਲਿਆ, ਇਹਨੂੰ ਲਾਲਚ ਹੋਣਾ।
ਅੱਛਾ, ਤੁਹਾਨੂੰ ਕਹਿੰਦੇ ਪੈਸਿਆਂ ਖਾਤਰ ਵਿਆਹ ਕਰਾ ਲਿਆ? ਹੂੰ। ਅੱਛਾ।
ਜਾਂ ਮੇਰੇ ਫਾਦਰ ਸਾਹਿਬ ਮਤਲਬ ਚੱਲ ਫਿਰ ਨਹੀਂ ਨਾ ਸਕਦੇ, ਵੀ ਇਹਦਾ ਪਿਓ ਰੁਲਦਾ ਫਿਰਦਾ ਸੀ, ਇਹਨੇ ਤਾਂ ਤਾਂ ਵਿਆਹ ਕਰਾਇਆ।
ਜੀ। ਅੱਛਾ।
ਬਹੁਤ ਚੀਜ਼ਾਂ ਐਵੇਂ ਦੀਆਂ ਮਤਲਬ ਕਹਿੰਦੇ ਆ। ਮੇਰੇ ਸਾਡੇ ਰਿਸ਼ਤੇਦਾਰ, ਮੇਰੇ ਆਪਦੇ ਘਰਦਿਆਂ ਨੇ ਮੈਨੂੰ ਬਹੁਤ ਮਤਲਬ ਮਿਹਣੇ ਮਾਰੇ ਆ ਵੀ ਤੂੰ ਚੰਗਾ ਭਲਾ ਹੈਗਾ। ਮੇਰੇ ਦੋਸਤਾਂ ਨੇ ਵੀ, ਵੀ ਚੰਗਾ ਭਲਾ ਹੈਗਾ, ਤੈਨੂੰ ਕੀ, ਤੈਨੂੰ ਹੋਰ ਕੁੜੀਆਂ ਨਹੀਂ ਮਿਲਣੀਆਂ ਤੇ ਤੂੰ ਕਿੱਧਰ ਤੁਰ ਤੁਰ ਪਿਆ।
ਹੂੰ। ਅੱਛਾ। ਹਾਂ।
ਮੈਂ ਕਿਹਾ ਨਹੀਂ ਯਾਰ, ਜਿੱਥੋਂ ਆਂਹਦੇ ਹੁੰਦੇ ਨਾ ਕਿ ਜਿੱਥੋਂ ਕੋਈ ਰੋਕ ਕੇ, ਤੇ ਮੇਰੇ ਹਿਸਾਬ ਨਾਲ ਮੈਨੂੰ ਤਾਂ ਇਹ ਸੀ ਕਿ ਮੇਰਾ ਬਸ ਇਹੀ ਹੁਣ ਜ਼ਿੰਦਗੀ ਆ, ਇਸੇ ਰਾਹ 'ਤੇ ਮੈਂ ਤੁਰਨਾ।
ਹੂੰ। ਹੂੰ। ਹੂੰ।
ਤੇ ਉਹ ਮਿਹਨਤ ਮੇਰੀ ਰੰਗ ਲਿਆਈ ਹੈ ਜੀ।
ਹੂੰ।
ਠੀਕ ਹੈ, ਮੈਂ ਅਪਣਾਇਆ ਇਹਨਾਂ ਨੂੰ, ਇਹਨਾਂ ਨੇ ਮੈਨੂੰ ਅਪਣਾਇਆ। ਕਿਉਂਕਿ ਆਂਹਦੇ ਹੁੰਦੇ ਨਾ ਕਿ ਜਦੋਂ ਬੰਦਾ ਇਕੱਲਾ ਰਹਿ ਜਾਏ ਤੇ ਉਹਨੂੰ ਨਹੀਂ ਕੋਈ ਬਾਂਹ ਫੜਦਾ ਉਹਦੀ, ਤੇ ਮੈਂ ਨਾ ਮੇਰੀ ਇਹਨਾਂ ਨੇ ਬਾਂਹ ਫੜੀ ਆ ਤੇ ਮੈਂ ਅੱਜ ਇੱਥੋਂ ਤੱਕ ਪਹੁੰਚਿਆ ਜੀ ਇਹਨਾਂ ਦੀ ਵਜ੍ਹਾ ਕਰਕੇ।
ਬਿਲਕੁਲ। ਹੂੰ। ਫਿਰ ਗੁਰਬਾਣੀ ਪੜ੍ਹਦੇ ਹੋ ਰੋਜ਼? ਗੁਰਬਾਣੀ ਤੋਂ ਸ਼ੁਰੂਆਤ ਹੁੰਦੀ ਹੈ ਦੋਵਾਂ ਦੀ?
ਹਾਂਜੀ ਜੀ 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 ਬਿਲਕੁਲ।
ਹੂੰ।
ਸੁਬਾਹ ਉੱਠਣ ਸਾਰ ਪਹਿਲਾਂ ਇਸ਼ਨਾਨ ਪਾਣੀ ਹੁੰਦਾ ਜੀ, ਫਿਰ ਨਿਤਨੇਮ ਕਰਕੇ ਤੇ ਫਿਰ ਆਪਣੀ ਕੰਮਕਾਰੀ ਲੱਗ ਜਾਂਦੇ
ਹੂੰ। ਤੁਸੀਂ ਕਿਹਾ ਕਿ ਪਾਪਾ ਜਿਹੜੇ ਆ ਤੁਹਾਡੇ ਉਹ ਵੀ ਠੀਕ ਨਹੀਂ ਆ, ਫਿਰ ਇਹ ਬਚਪਨ ਤੋਂ ਹੀ ਇਹਨਾਂ ਚੀਜ਼ਾਂ ਦਾ ਅਨੁਭਵ ਹੋ ਗਿਆ ਸੀ, ਇਸ ਕਰਕੇ ਤੁਸੀਂ ਇਹਨਾਂ ਦੀ ਮੁਸ਼ਕਿਲ ਜਿਹੜੀ ਆ ਬਹੁਤ ਬਾਖੂਬੀ ਨਾਲ ਮਹਿਸੂਸ ਕੀਤੀ?
ਹਾਂ। ਹਾਂਜੀ ਹਾਂਜੀ, ਕਿਉਂਕਿ ਐ ਨਾ ਦੇਖੋ, ਮੈਂ ਕੰਮ ਤੇ ਜਾ ਵੜਦਾ ਸੀ ਨਾ, ਮੈਂ ਵਿਆਹ ਤੋਂ ਪਹਿਲਾਂ ਨਾ ਆਪਦੇ ਚਾਚਾ ਜੀ ਦੇ ਚੁੱਲ੍ਹੇ ਤੇ ਸੀ, ਮਤਲਬ ਚਾਚਾ ਜੀ ਹੋਰਾਂ ਨਾਲ ਰਹਿ ਰਿਹਾ ਸੀ।
ਅੱਛਾ।
ਤੇ ਜਦੋਂ ਜਾ ਵੜੀਦਾ ਸੀ ਨਾ, ਤੇ ਕਿਉਂਕਿ ਮੇਰੇ ਮੂੰਹ ਤੇ ਤਾਂ ਨਹੀਂ ਕਦੇ ਕਿਹਾ, ਤੇ ਆਂਹਦੇ ਹੁੰਦੇ ਨਾ ਕਿ ਸ਼ਰੀਕ ਸਿਹਰੇ ਬੰਨ੍ਹ ਕੇ ਨਹੀਂ ਢੁਕਦਾ, ਕਹਾਵਤ ਆ ਜੀ ਆਪਣੀ ਪੰਜਾਬੀਆਂ ਦੀ, ਤੇ ਨਹੀਂ ਕਸਰ ਕੋਈ ਨਹੀਂ ਛੱਡਦਾ।
ਹਾਂ। ਹੂੰ।
ਤੇ ਜਦੋਂ ਮੈਂ ਕੰਮ ਤੇ ਜਾ ਵੜਦਾ ਸੀ, ਮੈਂ ਮਿਸਤਰੀਆਂ ਨਾਲ ਲੱਗਿਆ ਹੋਇਆ ਸੀਗਾ ਜੀ, ਲੋਕ ਟਾਇਲ ਲਾਉਂਦੇ ਹੁੰਦੇ ਸੀ ਅਸੀਂ।
ਹੂੰ।
ਤੇ ਜਦੋਂ ਮੈਂ ਆਉਣਾ ਤੇ ਉਦੋਂ ਆ ਕੇ ਲੈਟਰਿੰਗ ਕਰਵਾਉਂਦਾ ਹੁੰਦਾ ਸੀ ਉਹਨਾਂ ਨੂੰ, ਤੇ ਜੇ ਜਾਂ ਕਰਵਾ ਵੀ ਦੇਣਾ ਤਾਂ ਕਈ ਵਾਰ ਪਾਪੇ ਨੇ ਦੱਸਣਾ ਵੀ ਤੇਰਾ ਚਾਚਾ ਕਹਿ ਦਿੰਦਾ ਯਾਰ ਵੀ ਸਾਡੇ ਤੋਂ ਨਹੀਂ ਹੱਥ ਧੋਂਦੇ ਧੋਤੇ ਜਾਂਦੇ ਤੇਰੇ, ਤੂੰ ਆਪਣਾ ਜੁੱਲੀ ਬਿਸਤਰਾ ਚੱਕ ਤੇ ਪਿੰਡ ਜਾ।
ਅੱਛਾ। ਅੱਛਾ। ਹੂੰ।
ਤੇ ਫਿਰ ਮੈਂ ਕੀ ਕਰਿਆ, ਮੈਂ ਪਿੰਡ ਵਗ ਗਿਆ ਸੀਗਾ।
ਹੂੰ।
ਤੇ ਉਸ ਤੋਂ ਬਾਅਦ ਹੁਣ ਮਾਤਾ ਜੀ ਹੋਰਾਂ ਨੇ ਨਾ ਸਾਨੂੰ ਉਰੇ ਲੈ ਆਏ ਸੀ ਵੀ ਕੰਮ ਕਰੇਗਾ ਕਿ ਇਹਨੂੰ ਉਹ ਕਰੇਗਾ, ਪਰ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਇਹਨਾਂ ਨੂੰ, ਠੀਕ ਆ ਘਰੇ ਕੰਮਕਾਰ ਕਰਦੇ ਆ, ਥੋੜ੍ਹੀ ਬਹੁਤ ਰੋਟੀ ਬਣਾਉਣ 'ਚ ਦਿੱਕਤ ਤਾਂ ਜ਼ਰੂਰ ਆਉਂਦੀ ਆ।
ਹੂੰ।
ਕਿਉਂਕਿ ਜਦੋਂ ਮੈਂ ਹੁਣ ਉੱਥੇ ਵੀ ਸੀ ਨਾ ਮੇਰੇ, ਕਿਉਂਕਿ ਸਿਸਟਰ ਆ ਗਏ ਸੀ ਮੇਰੇ ਹੈ ਨਾ, ਕਿਉਂਕਿ ਮੇਰੀ ਸਿਸਟਰ ਨੇ ਮੇਰੀ ਬਹੁਤ ਹੈਲਪ ਕਰੀ ਆ।
ਹੂੰ।
ਮੈਂ ਨਾ ਵੀ ਕੁਛ ਕੁ ਥਾਵਾਂ 'ਤੇ ਮਾਂ ਬਣ ਕੇ ਉਹ ਵੀ ਮੇਰੇ ਨਾਲ ਖੜ੍ਹੀ ਆ ਜੀ।
ਹੂੰ। ਅੱਛਾ।
ਕਿਉਂਕਿ ਜਦੋਂ ਵਿਆਹ ਦੀਆਂ ਤਿਆਰੀਆਂ ਹੁੰਦੀਆਂ ਸੀ, ਕਿਉਂਕਿ ਮੈਂ ਅਤੇ ਮੇਰੀ ਸਿਸਟਰ ਜਾਂ ਮੇਰੇ ਮਾਸੀ ਜੀ ਅਸੀਂ ਤਿਆਰੀਆਂ ਕਰੀਆਂ, ਅਤੇ ਕੁਛ ਕੁ ਦਿਨਾਂ ਦੇ ਵਿੱਚ ਵਿੱਚ ਅਸੀਂ ਕਰਿਆ ਜੀ ਪ੍ਰਬੰਧ ਇਹ।
ਹੂੰ। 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 ਹੂੰ।
ਅਤੇ ਉਸ ਤੋਂ ਬਾਅਦ ਹੁਣ ਉਹ ਵੀ ਜਾ ਵੜੀ, ਹੁਣ ਭੈਣ ਵੀ ਵਿਚਾਰੀ ਕਿੰਨਾ ਕੁ ਚਿਰ ਬੈਠੀ ਰਹੇ ਨਾ।
ਠੀਕ ਹੈ।
ਅਤੇ ਫਿਰ ਦੋ ਤਿੰਨ ਦਿਨ ਅਸੀਂ ਇਕੱਲੇ ਹੀ ਰਹੇ ਸੀ, ਕਿਉਂਕਿ ਹੁਣ ਫਾਦਰ ਸਾਹਿਬ ਵੀ ਨਹੀਂ ਕੁਛ ਕਰ ਸਕਦੇ ਅਤੇ ਰੋਟੀ ਇਹਨਾਂ ਨੂੰ ਵੀ ਨਹੀਂ ਬਣਾਉਣੀ, ਅਤੇ ਮੈਨੂੰ ਵੀ ਇਹ ਸੀਗਾ ਵੀ ਹੈ ਨਾ
ਹੂੰ। ਹੂੰ।
ਦਿੱਕਤ ਨਾ ਇਹਨਾਂ ਨੂੰ ਆਵੇ।
ਬਾਕੀ ਸਾਰਾ ਕੰਮ ਕਰ ਲੈਂਦੇ ਘਰ ਦਾ?
ਹਾਂ ਹਾਂ ਹਾਂ, ਭਾਂਡਾ ਠਿੱਕਰ ਮਾਂਜਣਾ।
ਫਿਰ ਜਦੋਂ ਰੋਟੀ ਨਹੀਂ ਬਣਾ ਹੁੰਦੀ ਫਿਰ ਤੁਸੀਂ ਕਰਦੇ ਹੋ ਮਦਦ?
ਹਾਂ, ਮੈਂ ਬਣਾਉਂਦਾ ਰਿਹਾ ਜੀ। ਹਾਂ, ਮੈਂ ਬਣਾਉਂਦਾ ਰਿਹਾ।
ਤੁਸੀਂ ਬਣਾਉਂਦੇ ਹੋ? ਅੱਛਾ।
ਮੇਰੇ ਨਾ ਜਦੋਂ ਮੈਂ ਆਪਣੇ ਗੈਸ ਵੀ ਮੁੱਕ ਗਿਆ ਸੀ ਉੱਦਾਂ, ਅਤੇ ਚੁੱਲ੍ਹੇ 'ਤੇ ਰੋਟੀ ਬਣਾਈ ਜਾਂਦੇ ਸੀ, ਅਤੇ ਮੇਰੇ ਨਾ ਬਾਹਾਂ ਦੇ ਕੇਸ ਮੱਚ ਗਏ ਸੀਗੇ ਜੀ।
ਹੂੰ। ਅੱਛਾ।
ਅਤੇ ਬਸ ਮੂੰਹੋਂ ਨਹੀਂ ਬੋਲੇ, ਨਹੀਂ ਇਹਨਾਂ ਦਾ ਹਸ਼ਰ ਕੋਈ ਨਹੀਂ ਸੀਗਾ, ਦੇਖ ਕੇ ਬਸ ਅੱਖਾਂ ਭਰ ਆਏ ਵੀ ਮਨ 'ਚ ਇਹਨਾਂ ਦੇ ਆਇਆ ਹੋਊਗਾ ਜ਼ਰੂਰ ਕਿ ਜੇ ਮੈਂ ਆਪ ਸਹੀ ਹੁੰਦੀ ਹੈ ਨਾ, ਮੈਂ ਬਣਾ ਸਕਦੀ ਤਾਂ ਮੈਂ ਜ਼ਰੂਰ ਬਣਾਉਂਦੀ।
ਅੱਛਾ।
ਕਮੀਆਂ ਤਾਂ ਹਰ ਕੋਈ ਦੇਖਦਾ ਹੈ ਨਾ, ਜੇ ਮੰਨ ਕੇ ਚਲੋ ਵਿਆਹ ਕਰਾਉਣ ਤੋਂ ਪਹਿਲਾਂ ਬਹੁਤ ਕੁਝ ਦੇਖਦੇ ਨਾ ਵੀ ਕੁੜੀ ਤੁਰਦੀ ਫਿਰਦੀ ਠੀਕ ਆ, ਰੋਟੀ ਪਾਣੀ ਬਣਾ ਲੈਂਦੀ ਹੈ ਕਿ ਨਹੀਂ।
ਹੂੰ। ਹੂੰ। ਬਿਲਕੁਲ, ਬਿਲਕੁਲ।
ਅਤੇ ਮੈਨੂੰ ਕਹਿ ਦਿੰਦੇ ਸਾਡੇ ਆਂਢੀ ਗੁਆਂਢੀ, ਕਹਿੰਦੇ ਵੀ ਤੂੰ ਰੋਟੀ ਮਾਰੇ ਨੇ ਤਾਂ ਯਾਰ ਵਿਆਹ ਕਰਾਇਆ ਅਤੇ ਇਹ ਤੂੰ ਆਪ ਲਾਈ ਜਾਂਦਾ।
ਹਾਂ।
ਮੈਂ ਕਿਹਾ ਫਿਰ ਕੀ ਹੋ ਗਿਆ, ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਹੈ ਅਤੇ ਬਸ ਮੈਂ ਨਿਭਾਈ ਜਾਂਦਾ ਜੀ।
ਹੂੰ। ਹਾਂ, ਉਹੀ ਮੈਂ ਕਹਿ ਰਹੀ ਸੀ ਕਿ ਤੁਸੀਂ ਜਿੱਦਾਂ ਇਹ ਸੇਵਾ ਮੰਨਦੇ ਹੋ ਹਨਾ, ਤੁਸੀਂ ਜ਼ਿੰਮੇਵਾਰੀ ਨਹੀਂ, ਤੁਸੀਂ ਪਿਆਰ ਇਹਨੂੰ ਕਿੱਦਾਂ ਬਣਾ ਲਿਆ ਕਿ ਇਹ ਮੇਰੇ ਲਈ ਜ਼ਿੰਮੇਵਾਰੀ ਨਹੀਂ ਆ, ਇਹ ਪਿਆਰ ਆ ਇੱਕ, ਪਿਆਰ ਦੇ ਮਾਇਨੇ ਕੀ ਨੇ ਤੁਹਾਡੇ ਲਈ?
ਦੇਖੋ ਜੀ, ਜਿਹੜਾ ਗੁਰੂ ਦਾ ਸਿੱਖ ਹੈ ਨਾ, ਸ਼ੁਰੂ ਤੋਂ ਹੀ ਇਹ ਜਿਵੇਂ ਸਾਡੇ ਦਸਵੇਂ ਪਾਤਸ਼ਾਹ ਜੀ ਦੇ ਪਿਤਾ ਸਨ ਨਾ ਗੁਰੂ ਤੇਗ ਬਹਾਦਰ ਜੀ, ਉਹ ਹਿੰਦ ਦੀ ਚਾਦਰ ਬਣੇ ਆ।
ਹੂੰ।
ਉਹਨਾਂ ਨੇ ਨਾ ਪੰਡਤਾਂ ਦੇ ਲਈ ਆਪਦਾ ਸੀਸ ਕਟਵਾਤਾ ਸੀ।
ਜੀ।
ਅਤੇ ਇਹ ਸਿੱਖਾਂ ਦਾ ਇਤਿਹਾਸ ਹੀ ਰਿਹਾ ਸਿੱਖਾਂ ਦਾ ਸ਼ੁਰੂ ਤੋਂ ਹੀ ਵੀ ਇਹ ਹਰ ਕਿਸੇ ਲਈ ਨਾ ਆਪਦੀ ਜਾਨ ਦੀ ਬਾਜੀ ਤੱਕ ਲਗਾ ਦਿੰਦੇ ਆ।
ਹੂੰ
ਤੇ ਇਹ ਤਾਂ ਮੇਰੇ ਫਿਰ ਵੀ ਪਰਿਵਾਰ ਆ, ਮੇਰੀ ਇੱਜ਼ਤ ਆ, ਤੇ ਇੰਨਾ ਕੁ ਮੇਰੇ ਲਈ ਕਰਨਾ ਕੋਈ ਔਖਾ ਨਹੀਂਗਾ ਜੀ।
ਹਾਂ
ਜਦੋਂ ਮੈਂ ਪਹਿਲਾਂ ਰਹਿੰਦਾ ਸੀਗਾ, ਚੰਡੀਗੜ੍ਹ ਰਹਿੰਦੇ ਸੀ, ਤੇ ਉਦੋਂ ਵੀ ਤਾਂ ਰੋਟੀਆਂ ਬਣਾ ਕੇ ਆਪ ਖਾਂਦੇ ਹੀ ਸੀਗੇ, ਤੇ ਜੇ ਇਹਨਾਂ ਲਈ ਬਣਾ ਲੂੰਗਾ ਤਾਂ ਕੋਈ ਬੜੀ ਵੱਡੀ ਗੱਲ ਨਹੀਂ ਜੀ।
ਹੂੰ ਜੀ। ਅੱਜ ਕੱਲ ਬਾਈ ਜੀ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਅਸੀਂ ਹਨਾ ਦੇਖਦੇ ਹਾਂ ਕੁੜੀਆਂ ਨੂੰ ਵੀ ਦੇਖਦੇ ਹਾਂ, ਅਸੀਂ ਪਿਆਰ ਨੂੰ ਵੀ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਡਿਸਕ੍ਰਾਈਬ ਕੀਤਾ ਜਾਂਦਾ।
ਹਾਂਜੀ ਹਾਂਜੀ
ਇੱਕ ਦਿਨ ਚ ਪਿਆਰ ਹੁੰਦਾ, ਦੂਜੇ ਦਿਨ ਹੀ ਯੂਜ਼ ਹੁੰਦਾ, ਤੀਜੇ ਦਿਨ ਬੰਦਾ ਲੱਤ ਮਾਰ ਕੇ ਪਰੇ ਜਾਂਦਾ। ਪਰ ਤੁਸੀਂ ਕਈ ਵਾਰ ਇਦਾਂ ਹੋ ਜਾਂਦਾ ਕਿ ਬੰਦਾ ਸੋਸ਼ਲ ਮੀਡੀਆ ਤੇ ਵਿਊ ਲੈਣ ਦੇ ਲਈ ਕੋਈ ਆਪ ਕਿੱਦਾਂ ਵਾ, ਕੁੜੀ ਕਿੱਦਾਂ ਵਾ, ਇੱਕ ਦੂਜੇ ਨਾਲ ਵਿਆਹ ਕਰਾ ਕੇ ਵੀਡੀਓਜ਼ ਪੋਸਟ ਕਰ ਦਿੰਦੇ ਆ ਕਿ ਸਾਨੂੰ ਬਹੁਤ ਵਿਊ ਮਿਲੂਗੇ, ਭਾਵੇਂ ਰਿਸ਼ਤਾ ਉਹਨਾਂ ਦਾ ਨਕਲੀ ਹੋਵੇ।
ਹਾਂਜੀ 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 ਹਾਂਜੀ
ਇਹ ਚੀਜ਼ਾਂ ਬਹੁਤ ਹੁੰਦੀਆਂ ਵਾ ਅੱਜ ਦੇ ਸਮੇਂ 'ਚ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਜਿੱਦਾਂ ਤੁਸੀਂ ਕਿਹਾ ਤੁਹਾਨੂੰ ਵੀ ਲੋਕ ਇੱਦਾਂ ਕਹਿੰਦੇ ਸੀ, ਪਰ ਮਨ ਦੇ ਵਿੱਚ ਅਗਰ ਮੈਂ ਤੁਹਾਡੇ ਤੋਂ ਪੁੱਛਾਂ ਕਦੇ ਇਦਾਂ ਦਾ ਖਿਆਲਾਤ ਆਇਆ ਕਿ ਮੈਂ ਵੀਡੀਓ ਪਾਵਾਂ, ਮੈਨੂੰ ਵਿਊ ਮਿਲੂਗੇ, ਮੈਂ ਸ਼ੋਸ਼ੇਬਾਜ਼ੀ ਕਰਾਂ?
ਨਹੀਂ ਨਹੀਂ ਨਹੀਂ, ਸਾ ਮੇਰੇ ਨਹੀਂ ਇੱਦਾਂ ਕਦੇ ਵੀ ਮਨ 'ਚ ਖਿਆਲ ਆਇਆ, ਕਿਉਂਕਿ ਅਸੀਂ ਨਾ ਉਹ ਵੀ ਵੀਡੀਓ, ਇੱਕ ਪਹਿਲੀ ਵੀਡੀਓ ਅਸੀਂ ਪੋਸਟ ਕਰਦੇ ਨਾ, ਅਸੀਂ ਤਖਤਪੁਰਾ ਸਾਹਿਬ ਇੱਥੋਂ ਨੇੜੇ ਹੈ, ਤਿੰਨ ਪਾਤਸ਼ਾਹਾਂ ਦੀ ਚਰਨ ਛੋਹ ਪ੍ਰਾਪਤ ਜੀ ਉਹ।
ਠੀਕ ਹੈ।
ਅਸੀਂ ਬਸ ਸ਼ੁਕਰਾਨਾ ਕਰਨ ਗਏ ਸੀ ਕਿ ਸਾਡਾ ਵਿਆਹ ਹੋਇਆ, ਤੇ ਬਸ ਉੱਥੇ ਅਰਦਾਸ ਬੇਨਤੀ ਕਰੀਏ ਕਿ ਭਾਈ ਬਸ ਤੁਹਾਡੇ ਭਾਣੇ 'ਚ ਰਹੀਏ ਤੇ ਇਸੇ ਤਰ੍ਹਾਂ ਜਿਹੜਾ ਸਾਡਾ ਪਿਆਰ ਆ ਬਣਿਆ ਰਵੇ, ਤੇ ਸਾਰੀ ਉਮਰ ਜਿਹੜੀ ਅਸੀਂ ਇੱਦਾਂ ਹੀ ਇਕੱਠੇ ਰਹਿਣਾ।
ਅੱਛਾ। ਹੂੰ ਹੂੰ ਉਹਨਾਂ ਨੌਜਵਾਨਾਂ ਨੂੰ ਜਾਂ ਜਿਹੜੇ ਵਿਆਹ ਕਰਾਉਣ ਦੇ ਲਈ ਰਿਸ਼ਤੇ ਲੱਭਦੇ ਆ ਪਰ ਬਹੁਤ ਜ਼ਿਆਦਾ ਕਮੀਆਂ ਵੀ ਕੱਢਦੇ ਆ ਕਿ ਸਾਨੂੰ ਤਾਂ ਵੀ ਕੁੜੀ ਐਂ ਚਾਹੀਦੀ ਆ, ਫਿਰ ਕੁੜੀ ਦੇ ਵੀ ਅੱਗੇ ਨਖਰੇ ਸੌ ਹੁੰਦੇ ਆ, ਮੁੰਡਾ ਵੀ ਸਾਨੂੰ ਐਂ ਚਾਹੀਦਾ ਵਾ, ਪਰ ਉਹਨਾਂ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਖਾਸ ਕਰਕੇ ਤਾਂ ਮੁੰਡਿਆਂ ਨੂੰ ਇਹ ਸੰਦੇਸ਼ ਹੈ ਜੀ ਕਿ ਜਦੋਂ ਆਪਾਂ ਵਿਆਹ ਲਈ ਕੁੜੀ ਦੇਖਦੇ ਆ ਨਾ, ਤੁਸੀਂ ਕਮੀਆਂ ਨਾ ਦੇਖੋ, ਉਹਨਾਂ ਦਾ ਕਿਰਦਾਰ ਦੇਖੋ ਕਿ ਕਿਰਦਾਰ ਕਿੰਨਾ ਕੁ ਉੱਚਾ।
ਹੂੰ ਹੂੰ
ਤੇ ਦੂਜੀ ਗੱਲ ਇਹ ਆ ਕਿ ਕਮੀਆਂ ਤਾਂ ਹਨਾ ਹਰ ਕੋਈ ਕੱਢ ਹੀ ਦਿੰਦਾ ਜੀ। ਮੇਰੇ ਹਿਸਾਬ ਨਾਲ ਤਾਂ ਇਹ ਆ ਕਿ ਜਦੋਂ ਰਿਸ਼ਤਿਆਂ ਦੀ ਸ਼ੁਰੂਆਤ ਹੋਵੇ ਨਾ, ਦੇਖੋ ਮੰਨ ਕੇ ਚੱਲੋ ਕਿ ਇੱਕ ਛੋਟਾ ਜਿਹਾ ਫੋਰ ਐਗਜ਼ਾਮਪਲ ਮੈਂ ਦਿੰਦਾ ਕਿ ਠੀਕ ਨੇ ਇਹ ਚੰਗੇ ਭਲੇ ਨੇ, ਜੇ ਮੰਨ ਲਓ ਕਿ ਸਾਲ ਦੋ ਸਾਲਾਂ ਬਾਅਦ ਕੋਈ ਬੱਚਾ ਹੋ ਜਾਂਦਾ, ਉਸ ਤੋਂ ਬਾਅਦ ਜੇ ਕੋਈ ਇਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਫਿਰ ਵੀ ਤਾਂ ਮੈਂ ਐਕਸੈਪਟ ਕਰੂੰਗਾ ਨਾ।
ਜੀ ਜੀ ਜੀ
ਤੇ ਪਹਿਲਾਂ ਕਿਉਂ ਨਾ ਅਪਣਾਈਏ, ਪਹਿਲਾਂ ਵੀ ਇਹ ਤਾਂ ਆਪਾਂ ਅਪਣਾ ਹੀ ਸਕਦੇ ਹਾਂ।
ਬਿਲਕੁਲ। ਹੂੰ ਬਹੁਤ ਬਿਲਕੁਲ।
ਅੱਛਾ, ਉਸ ਤੋਂ ਬਾਅਦ ਵਿੱਚ ਤਾਂ ਆਪਾਂ ਕਰਾਂਗੇ ਹੀ, ਫਿਰ ਵੀ ਤਾਂ ਮੰਨ ਕੇ ਚੱਲੋ ਜਿਵੇਂ ਹੁਣ ਬੰਦੇ ਕਰਦੇ ਹੀ ਆ, ਜਿਵੇਂ ਕਾਫੀ ਜਿਵੇਂ ਨਾ ਇੱਕ ਮੈਂ ਭੈਣ ਦੀ ਜੋੜੀ ਦੇਖੀ ਸੀ, ਗੁੱਪੀ ਗੁੱਪੀ ਕਰਕੇ ਉਹ ਨਾਂ ਬੁਲਾਉਂਦੀ ਹੁੰਦੀ ਹੈ ਵੀਰ ਦਾ, ਤੇ ਮੈਂ ਉਹਨਾਂ ਤੋਂ ਵੀ ਬੜਾ ਪ੍ਰਭਾਵਿਤ ਹੋਇਆ ਸੀ ਕਿਉਂਕਿ ਮੈਂ ਪਹਿਲਾਂ ਤੋਂ ਹੀ ਦੇਖਦਾ ਆ ਰਿਹਾ ਨਾ, ਤੇ ਕਾਫੀ ਵੀਡੀਓਜ਼ ਦੇਖੀਆਂ ਉਹਨਾਂ ਦੀਆਂ।
ਹੂੰ ਹੂੰ ਜੀ ਜੀ ਜੀ। ਹੂੰ ਹੂੰ
ਬੰਦਾ ਜੇ ਸੋਚੇ ਤਾਂ ਬਹੁਤ ਕੁਝ ਹੋ ਜਾਂਦਾ, ਜਿਵੇਂ ਕਹਿੰਦੇ ਹੁੰਦੇ ਨਾ ਕਿ ਇਤਿਹਾਸ ਬੰਦੇ ਹੀ ਰਚਦੇ ਆਏ ਆ, ਤੇ ਜਿਹੜੀਆਂ ਕਹਾਵਤਾਂ ਜਾਂ ਜਿਹੜੇ ਇਤਿਹਾਸ ਆ ਇਹ ਦੁਹਰਾਏ ਜਾ ਸਕਦੇ ਆ ਜੀ।
ਹੂੰ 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 ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਨਾ ਗੁਰੂ ਦੀ ਮਰਜ਼ੀ ਜਾਂ ਗੁਰੂ ਦੀ ਰਜ਼ਾ ਨੂੰ ਸਮਝਦੇ ਆ। ਕਈ ਲੋਕ ਸਵਾਲ ਚੁੱਕਣ ਲੱਗ ਜਾਂਦੇ, ਸਬਰ ਨਹੀਂ ਹੁੰਦਾ ਹਨਾ।
ਹਾਂਜੀ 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 ਹਾਂਜੀ
ਪਰ ਤੁਸੀਂ ਦੇਖੋ ਕਿ ਇੱਕ ਸਰੀਰ ਦੀ ਅਸਮਰੱਥਾ ਜਿਹੜੀ ਆ, ਤੁਸੀਂ ਉਹਨੂੰ ਅਸੀਸ ਬਣਾ ਲਿਆ ਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ।
ਹਾਂਜੀ ਹਾਂਜੀ ਹਾਂਜੀ
ਰੂਹ ਦਾ ਪਿਆਰ ਆ ਇੱਕ ਤੁਹਾਡਾ। ਤੁਸੀਂ ਸਮਝਦੇ ਹੋ ਕਿ ਰੂਹ ਦਾ ਪਿਆਰ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਚੀਜ਼ ਆ ਜਿਹਨੂੰ ਬਰੀਕੀ ਨਾਲ ਕੋਈ ਕੋਈ ਸਮਝ ਸਕਦਾ?
ਬਿਲਕੁਲ ਜੀ ਬਿਲਕੁਲ। ਸਾਨੂੰ ਮਿਲਾਉਣ ਦੇ ਵਿੱਚ ਵੀ ਨਾ ਇੱਕ ਦਸਵੇਂ ਪਾਤਸ਼ਾਹ ਜੀ ਦਾ ਆਂਹਦੇ ਹੁੰਦੇ ਨਾ ਕਿ ਇੱਕ ਅ ਮਸੀਹਾ ਵੀ ਲਾ ਲਓ, ਨਹੀਂ ਮੈਂ ਇੱਕ ਉਦਾਹਰਨ ਦੇ ਰਿਹਾ ਸੀ, ਜਿਵੇਂ ਇੱਕ ਅ, ਦੋਸਤ ਹੀ ਲਾ ਲਓ।
ਮਸੀਹਾ। ਹਾਂ।
ਦਸਵੇਂ ਪਾਤਸ਼ਾਹ ਜੀ ਤਾਂ ਬਸ ਇਦਾਂ ਵੀ ਮੈਂ ਕੋਈ ਵੀ ਗੱਲ ਆ ਨਾ ਉਹਨਾਂ ਨਾਲ ਕਰਨੀ ਆ, ਜਿਵੇਂ ਆਪਾਂ ਕਿਸੇ ਖਾਸ ਦੋਸਤ ਨੂੰ ਦੱਸ ਦਿੰਦੇ ਨਾ ਵੀ ਨਹੀਂ ਯਾਰ ਆਹ ਚੀਜ਼ ਐ ਨਹੀਂ ਆਏ ਆ, ਵੀ ਇੱਕ ਅ, ਪਿਆਰ ਹੀ ਦਸਵੇਂ ਪਾਤਸ਼ਾਹ ਜੀ ਨੇ ਇੰਨਾ ਵੀ ਮੈਂ ਕੋਈ ਵੀ ਗੱਲ ਆ ਮੈਂ ਉਹਨਾਂ ਦੇ ਮੂਹਰੇ ਰੱਖਣੀ ਆ ਵੀ ਆਹ ਚੀਜ਼ ਇਦਾਂ ਤੇ ਆਹ ਇਦਾਂ।
ਹਾਂ। ਹੂੰ
ਤੇ ਬਸ ਗੁਰੂ ਮਹਾਰਾਜ ਜੀ ਦੀ ਮਰਜ਼ੀ ਮੰਨੀ।
ਹੂੰ
ਤੇ ਜਦੋਂ ਮੈਂ ਗਿਆ ਆੜੀਸਰ ਸਾਹਿਬ ਇਹਨਾਂ ਨੂੰ ਦੇਖਿਆ ਤੇ ਮੈਨੂੰ ਹੋਰ ਤਾਂ ਕਿਉਂਕਿ ਹੁਣ ਸਾਨੂੰ ਨਹੀਂ ਇੰਨਾ ਪਤਾ ਵੀ ਜਦੋਂ ਰਿਸ਼ਤੇ ਤੈਅ ਕਰਨੇ ਆ ਜਾਂ ਕੋਈ ਵੀ ਚੀਜ਼ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਤਾਂ ਕਿੱਦਾਂ ਕਰਨੀ ਆ।
ਹਾਂ, ਹਾਂ। ਜੀ।
ਤੇ ਮੈਨੂੰ ਬਸ ਹਜੂਰੀਆ ਮੈਂ ਲਿਆ ਜੀ ਇਹਨਾਂ ਦੇ ਕੇਸ ਕੱਜ ਤੇ।
ਅੱਛਾ।
ਤੇ ਮਾਤਾ ਜੀ ਨੂੰ ਬਸ ਇੱਕ ਹੀ ਹੱਥ ਬੰਨ੍ਹ ਕੇ ਬੇਨਤੀ ਕਰੀ ਸੀ ਕਿ ਅੱਜ ਤੋਂ ਬਾਅਦ ਇਹ ਸਾਡੇ ਘਰ ਦੀ ਇੱਜ਼ਤ ਹੈ ਤੇ ਸਾਰੀ ਉਮਰ ਮੈਂ ਬਸ ਇਹਦੇ ਨਾਲ ਰਹਿਣਾ, ਇਹਨੂੰ ਆਪਦੇ ਨਾਲ ਰੱਖਣਾ ਤੇ ਬਸ ਇਹਦੇ ਨਾਲ ਹੀ ਮੈਂ ਮਰਨਾ।
ਉਹ ਤਾਂ ਕਹਿੰਦੇ ਸਾਨੂੰ ਤਾਂ ਮਤਲਬ ਅਸੀਂ ਸੋਚਿਆ ਹੀ ਨਹੀਂ ਸੀ ਕਿ ਸਾਡੀ ਧੀ ਦਾ ਕਦੇ ਵਿਆਹ ਵੀ ਹੋਏਗਾ, ਐਦਾਂ ਦਾ ਜੀਵਨ ਸਾਥੀ ਕਦੇ ਮਿਲੇਗਾ ਵੀ।
ਹਾਂਜੀ, ਮੈਨੂੰ ਦੱਸਦੇ ਹੁੰਦੇ ਸੀ ਮੰਮੀ ਹੋਣੀ ਨਾ ਵੀ ਮਾਤਾ ਜੀ ਅੰਮ੍ਰਿਤਸਰ ਸਾਹਿਬ ਜਾਂਦੇ ਆ, ਚੁਪਹਿਰਾ ਕੱਟਣ ਜਾਂਦੇ ਆ ਨਾ ਮਾਤਾ ਜੀ, ਕਿਉਂਕਿ ਅ, ਇਹ ਪਰਿਵਾਰ ਵੀ ਗੁਰੂ ਹਾਂਜੀ, ਮੇਰੇ ਸੱਸ ਤੇ ਗੁਰਸਿੱਖੀ ਜੀਵਨ ਦੇ ਨਾਲ ਬਹੁਤ ਜੁੜੇ ਹੋਏ ਆ।
ਇਹਨਾਂ ਦੇ ਮਾਤਾ ਜੀ। ਠੀਕ ਹੈ।
ਤੇ ਅ, ਜਦੋਂ ਜਾਂਦੇ ਸੀ ਨਾ ਚੁਪਹਿਰਾ ਕੱਟਣ ਤੇ ਅ, ਵੀ ਇੱਕ ਦਿਨ ਨਾ ਬਹੁਤ ਰੋਈ ਸੀ ਇਹ ਵੀ ਤੁਸੀਂ ਮੇਰੇ ਲਈ ਕੀ ਮੰਗਦੇ ਹੋ, ਤੁਸੀਂ ਰੋਜ਼ ਜਾਂਦੇ ਹੋ ਹਨਾ, ਵੀ ਮੇਰੇ ਸਾਲਾ ਸਾਹਿਬ ਵੀ ਬਾਹਰ ਗਏ, ਵੀ ਤੁਸੀਂ ਉਹਨੂੰ ਵੀ ਬਾਹਰ ਭੇਜਤਾ ਤੇ ਇਹਦੀਆਂ ਵੀ ਸਾਰੀਆਂ ਖੁਆਇਸ਼ਾਂ ਪੂਰੀਆਂ ਨਹੀਂ, ਮੇਰੇ ਲਈ ਕੀ ਮੰਗਦੇ ਹੋ?
ਅੱਛਾ। ਹੂੰ
ਤੇ ਫਿਰ ਮਾਤਾ ਜੀ ਗਏ ਨਾ, ਜਦੋਂ ਮਾਤਾ ਜੀ ਨੇ ਦੱਸਿਆ ਵੀ ਮੈਂ ਬਹੁਤ ਰੋ ਰੋ ਕੇ ਅਰਦਾਸ ਬੇਨਤੀ ਕਰੀ ਸੀ ਗੁਰੂ ਰਾਮਦਾਸ ਜੀ ਦੇ ਮੂਹਰੇ, ਤੇ ਉਸ ਤੋਂ ਕੁਝ ਦਿਨਾਂ ਬਾਅਦ ਹੀ ਜਿਹੜੀ ਸਾਡੀ ਰਿਸ਼ਤੇ ਦੀ ਜਦੋਂ ਗੱਲ ਚੱਲਦੀ ਹੈ ਤੇ ਮੇਰੀ ਵੀ ਬਸ ਇਹੀ ਖੁਆਇਸ਼ ਸੀ, ਖੁਆਇਸ਼ ਸੀਗੀ ਮੇਰੀ ਵੀ ਦਸਵੇਂ ਪਾਤਸ਼ਾਹ ਜੀ ਮੂਹਰੇ ਅਰਦਾਸ ਸੀ ਕਿ ਮੈਨੂੰ ਗੁਰਸਿੱਖੀ ਪਰਿਵਾਰ ਮਿਲੇ, ਗੁਰਸਿੱਖ ਹੀ ਮੈਨੂੰ ਜਿਹੜੀ ਮੇਰੀ ਘਰ ਵਾਲੀ ਮਿਲੇ।
ਜੀ।
ਤੇ ਬਸ ਉਹ ਦਸਵੇਂ ਪਾਤਸ਼ਾਹ ਜੀ ਨੇ ਮੇਰੀ ਬੇਨਤੀ ਕਬੂਲ ਕਰੀ ਹੈ ਤੇ ਮੇਰੀ ਉਹ ਬੇਨਤੀ ਪੂਰੀ ਹੋਈ ਵੀ ਹੈ ਜੀ।
ਬਾਈ ਜੀ, ਕੋਈ ਇਮੇਜ ਤਾਂ ਬਣਾਈ ਹੋਊਗੀ ਸੁਪਨੇ ਦੇ ਵਿੱਚ ਕਿ ਕੁੜੀ ਜਿਹੜੀ ਆ ਮੇਰੇ ਖਾਬਾਂ ਦੀ ਰਾਣੀ ਐਦਾਂ ਦੀ ਹੋਏਗੀ, ਉਦਾਂ ਦੀ ਹੋਏਗੀ, ਉਹ ਚੀਜ਼ਾਂ ਸਾਰੀਆਂ ਇਹਨਾਂ ਵਿੱਚ ਅੱਜ ਦੇਖਦੇ ਹੋ?
ਬਹੁਤ ਜੀ।
ਹੂੰ
ਹਾਂ, ਮੈਨੂੰ ਅ, ਹੁੰਦਾ ਹੀ ਆ ਨਾ, ਹਰ ਇੱਕ ਬੰਦੇ ਦੀ ਖੁਆਇਸ਼ ਹੁੰਦੀ ਆ ਕਿ ਅ, ਯਾਰ ਮੇਰੀ ਹਨਾ ਜਿਹੜੀ ਡ੍ਰੀਮ ਗਰਲ ਆਪਾਂ ਜੇ ਨਾਂ ਦੀ ਨਾ, ਡ੍ਰੀਮ ਗਰਲ ਮੇਰੀ ਇਦਾਂ ਦੀ ਹੋਵੇ।
ਹੂੰ
ਪਰ ਹੁਣ ਤਾਂ ਬਸ ਇਹੀ ਆ ਜੀ, ਹੁਣ ਜੋ ਕੁਝ ਵੀ ਨੇ।
ਹਾਂ, ਜੰਨਤ ਬਣਾ ਲਿਆ ਤੁਸੀਂ?
ਇਹਨਾਂ ਦਾ ਨਾਮ ਮੈਂ ਜੰਨਤ ਰੱਖਿਆ ਹੋਇਆ ਜੀ।
ਅੱਛਾ, ਬਹੁਤ
ਹਾਂ, ਇਹਨਾਂ ਦਾ ਮੈਂ ਨਾਮ ਹੀ ਜੰਨਤ ਰੱਖਿਆ ਹੋਇਆ ਜੀ।
ਬਾਕਮਾਲ।
ਵੈਸੇ ਤਾਂ ਇਹਨਾਂ ਦਾ ਨਾਮ ਸੁਮਨਪ੍ਰੀਤ ਕੌਰ ਆ ਜਿਹੜਾ ਅਸਲੀ ਨਾਮ ਹੈ, ਪਰ ਮੈਂ ਵੈਸੇ ਇਹਨਾਂ ਨੂੰ ਪਿਆਰ ਨਾਲ ਜੰਨਤ ਬੁਲਾਉਣਾ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਸੋ ਕੋਈ ਐਦਾਂ ਦੀ ਖੱਟੀ ਮਿੱਠੀ ਯਾਦ ਤੁਹਾਡੇ ਪਿਆਰ ਦੀ, ਤੁਹਾਡੀ ਜ਼ਿੰਦਗੀ ਦੀ ਹੋਵੇ, ਜਾਂ ਤਾਕਤ ਦੋਵਾਂ ਨੂੰ ਕਿੱਥੋਂ ਮਿਲਦੀ ਆ ਇੰਨੀ ਇੱਕ ਦੂਜੇ ਨਾਲ ਅੱਗੇ ਤੱਕ ਚੱਲਣ ਦੀ?
ਬਸ ਗੁਰਬਾਣੀ ਦਾ ਜਾਪ ਹੀ ਕਰਦੇ ਆ ਜੀ, ਗੁਰਬਾਣੀ ਤੋਂ ਹੀ ਬਸ ਸਾਨੂੰ ਅ, ਤਾਕਤ ਮਿਲਦੀ ਹੈ ਇਹ, ਕਿਉਂਕਿ ਇਹ ਹੁੰਦਾ ਨਾ ਅ, ਕਿਸੇ ਵੀ ਚੀਜ਼ ਨੂੰ ਅਪਣਾਉਣਾ ਜਾਂ ਅ, ਹੁੰਦਾ ਨਾ ਜਿਵੇਂ ਅ, ਰੋਟੀ ਖਵਾਉਣੀ ਤਾਂ ਆਂਹਦੇ ਹੁੰਦਾ ਨਾ ਵੀ ਪ੍ਰਾਹੁਣਿਆਂ ਨੂੰ ਇੱਕ ਦਿਨ ਵੀ ਔਖੀ ਹੋ ਜਾਂਦੀ ਹੈ, ਕਿਉਂਕਿ ਹੁਣ ਮੈਂ ਉਸ ਚੀਜ਼ ਨੂੰ ਇਹ ਕਮੀ ਨੂੰ ਮਹਿਸੂਸ ਕਰਿਆ ਸੀ, ਕਿਉਂਕਿ ਮੇਰੇ ਫਾਦਰ ਸਾਹਿਬ ਦੇ ਹੱਥ ਪੈਰ ਨਹੀਂ ਕੰਮ ਕਰਦੇ ਤੇ ਉਹਨਾਂ ਨੂੰ ਰੋਟੀ ਖਵਾਉਣੀ ਜਾਂ ਉਹਨਾਂ ਨੂੰ ਮਤਲਬ ਬਾਥਰੂਮ ਕਰਾਉਣਾ, ਲੈਟਰਿਨ ਕਰਾਉਣਾ, ਮੈਂ ਉਸ ਚੀਜ਼ ਨੂੰ ਬਹੁਤ ਹੀ ਬਰੀਕੀ ਨਾਲ ਦੇਖਿਆ ਵੀ ਜਿਹੜਾ ਬੰਦਾ ਚੱਲ ਫਿਰ ਨਹੀਂ ਸਕਦਾ ਜਾਂ ਜਿਹੜੀ ਬੰਦੇ ਵਿੱਚ ਕੋਈ ਨਾ ਕੋਈ ਕਮੀ ਹੈ ਨਾ ਜੀ, ਉਹ ਉਹੀ ਬੰਦਾ ਸਮਝ ਸਕਦਾ ਤੇ ਮੈਨੂੰ ਇਹ ਸੀ ਕਿ ਵੀ ਬਸ ਗੁਰੂ ਮਹਾਰਾਜ ਦੀ ਇੱਕ ਰਜ਼ਾ ਹੀ ਆ ਤੇ ਬਸ ਮੈਨੂੰ ਸੇਵਾ ਬਖਸ਼ੀ ਗਈ ਆ ਤੇ ਮੈਂ ਸੇਵਾ ਨਿਭਾ ਰਿਹਾ।
ਜੀ। ਅੱਛਾ, ਵੀਡੀਓ ਤੁਹਾਡੀ ਕਿਹੜੀ ਵਾਇਰਲ ਹੋਈ? ਜਿੱਦਾਂ ਮੈਂ ਤੁਹਾਡਾ ਅਕਾਊਂਟ ਦੇਖਿਆ ਨਾ, ਵੀਡੀਓ ਬਹੁਤ ਲੋਕਾਂ ਦੇ ਮੋਬਾਈਲਾਂ ਦੇ ਵਿੱਚ ਗਈ, ਤਾਂ ਉਸ ਤੋਂ ਬਾਅਦ ਲੱਗਾ ਤੁਹਾਨੂੰ ਕਿ ਹਾਂ ਮਤਲਬ ਸਾਡੀ ਜੋੜੀ ਨੂੰ ਬਹੁਤ ਲੋਕ ਪਿਆਰ ਕਰ ਰਹੇ ਆ, ਬਹੁਤ ਦੁਆਵਾਂ ਦੇ ਰਹੇ ਆ? ਕੋਈ ਮਿਲ ਕੇ ਵੀ ਕਹਿੰਦਾ ਤੁਹਾਨੂੰ?
ਹਾਂਜੀ, ਕਾਫੀ ਮਿਲਦੇ ਸੀ। ਮਹਿਤਿਆਣਾ ਸਾਹਿਬ ਗਏ ਸੀ, ਉੱਥੇ ਵੀ ਸਾਨੂੰ ਮਿਲੇ ਸੀਗੇ ਜੀ, ਹਨਾ ਬਾਈ ਹੋਣੀ।
ਅੱਛਾ।
ਤੇ ਸਪੈਸ਼ਲ ਉੱਥੋਂ ਦੇ ਇੱਕ ਨਾ ਗ੍ਰੰਥੀ ਸਿੰਘ ਨੇ ਵੀ ਸਾਡਾ ਨੰਬਰ ਲਿਆ, ਕਿਉਂਕਿ ਜਦੋਂ ਅਸੀਂ ਪਰਿਕਰਮਾ ਕਰ ਰਹੇ ਸੀ ਨਾ, ਤੇ ਉਦੋਂ ਉਹਨਾਂ ਨੇ ਵੀ ਨੰਬਰ ਲਿਆ ਸਾਡਾ ਵੀ ਤੁਸੀਂ ਤੁਹਾਡੇ ਕੀ ਲੱਗਦੇ ਆ?
ਓਕੇ,
ਮੈਂ ਕਿਹਾ ਮੇਰੇ ਵਾਈਫ ਆ।
ਠੀਕ ਹੈ।
ਤੇ ਉਹਨਾਂ ਦਾ ਵੀ ਇੱਕ ਸਵਾਲ ਸੀ, ਬੜੇ ਸ਼ੌਕ ਹੋਏ ਸੀ ਵੀ ਤੂੰ ਹਾਂ ਕਿਵੇਂ ਕਰਤੀ ਯਾਰ ਵਿਆਹ ਨੂੰ?
ਹਾਂ।
ਮੈਂ ਕਿਹਾ ਵੀ ਹਾਂ ਵਾਲੀ ਕਿਹੜੀ ਗੱਲ, ਵੀ ਕੀ ਕਮੀ ਆ ਕੁੜੀ 'ਚ ਵੀ ਇਹ ਤਾਂ ਤੁਰਿਆ ਨਹੀਂ ਜਾਂਦਾ। ਮੈਂ ਕਿਹਾ ਵੀ ਮੈਨੂੰ, ਕਿਉਂਕਿ ਮੈਨੂੰ ਨਹੀਂ ਲੱਗਦੀ ਜੀ ਕਮੀ ਕੋਈ। ਮੇਰੇ ਜੇ ਨਜ਼ਰੀਏ ਨਾਲ ਮੈਂ ਦੇਖਾਂ ਤਾਂ ਮੇਰੇ ਹਿਸਾਬ ਨਾਲ ਤਾਂ ਮੈਂ ਨਾ ਵੀ ਸਾਰਿਆਂ ਨਾਲੋਂ ਸੋਹਣੀ ਕੁੜੀ ਇਹ ਆ, ਸਾਰੀ ਦੁਨੀਆ ਨਾਲੋਂ ਮੈਨੂੰ ਸੋਹਣੀ ਕੁੜੀ ਇਹ ਲੱਗਦੀ।
ਬਹੁਤ ਬਾਕਮਾਲ। ਸੋ ਇਹ ਪਿਆਰ ਤੁਹਾਡਾ ਦੋਵਾਂ ਦਾ ਬਣਿਆ ਰਹੇ। ਸੁਮਨਪ੍ਰੀਤ, ਤੁਸੀਂ ਕੁਝ ਕਹਿਣਾ ਚਾਹੋਗੇ? ਅੱਜ ਤੁਹਾਡੇ ਲਾਈਫ ਪਾਰਟਨਰ ਤੁਹਾਡੇ ਨਾਲ ਬੈਠੇ ਆ, ਇਹਨਾਂ ਦਾ ਸਾਥ ਕਿਵੇਂ ਦਾ ਲੱਗ ਰਿਹਾ?
ਵਧੀਆ ਲੱਗਦਾ।
ਵਧੀਆ ਲੱਗ ਰਿਹਾ। ਜ਼ਿੰਦਗੀ 'ਚ ਬਹੁਤ ਉਤਰਾਅ ਚੜ੍ਹਾਏ ਨੇ, ਬਚਪਨ ਤੋਂ ਹੀ ਤੁਸੀਂ ਐਵੇਂ ਹੋ?
ਹਾਂਜੀ, ਬਚਪਨ ਤੋਂ।
ਅੱਛਾ, ਤੇ ਇਹ ਅੰਮ੍ਰਿਤ ਕਦੋਂ ਛਕਦੇ ਹੋ?
ਅੰਮ੍ਰਿਤ ਮੈਂ ਚੌਦਾਂ ਸਾਲ ਦੀ ਸੀ ਉਦੋਂ ਤੱਕ।
ਚੌਦਾਂ ਸਾਲ ਦੀ ਉਮਰ 'ਚ ਤੁਸੀਂ ਛਕਿਆ। ਅੱਛਾ, ਫਿਰ ਤੁਸੀਂ ਸਕੂਲ ਦੇ ਵਿੱਚ ਵੀ ਪੜ੍ਹਾਈ ਕੀਤੀ?
ਹਾਂਜੀ।
ਜਿੱਦਾਂ ਤੁਸੀਂ, ਅਸੀਂ ਚਲੋ ਸਾਡੀ ਅੱਖ ਹੋਰ ਹੈ, ਪਰ ਲੋਕਾਂ ਨੇ ਜਿਹੜਾ ਤੁਹਾਨੂੰ ਕਦੇ ਤਾਨੇ ਮਿਹਣੇ ਵੀ ਮਾਰੇ, ਕਦੇ ਬਚਪਨ ਦੇ ਵਿੱਚ ਦੋਸਤਾਂ ਮਿੱਤਰਾਂ ਤੋਂ ਜਾਂ ਸਕੂਲ ਦੇ ਵਿੱਚ ਪੜ੍ਹਦੇ ਸਹਿਪਾਠੀਆਂ ਤੋਂ ਕੁਝ ਸੁਣਨ ਨੂੰ ਵੀ ਨੈਗੇਟਿਵ ਸੁਣਨ ਨੂੰ ਮਿਲਦਾ ਸੀ?
ਹਾਂਜੀ।
ਕੀ ਕਹਿੰਦੇ ਹੁੰਦੇ ਸੀ?
ਉਹ ਕਹਿੰਦੇ ਹੁੰਦੇ ਸੀ, ਮੈਂ ਨਾ ਕਹਿੰਦੀ ਹੁੰਦੀ ਸੀ ਮੈਨੂੰ ਤੇ ਸਹੇਲੀਆਂ ਨੂੰ ਕਹੀ ਜਾਂਦਾ ਬੰਦਾ ਮੈਨੂੰ ਬਾਹਰ ਲੈ ਕੇ ਜਾਓ, ਉਹ ਲੈ ਕੇ ਨਹੀਂ ਜਾਂਦਾ ਨਾ, ਤੇ ਇੱਕ ਹੀ ਕੁੜੀ ਆ, ਉਹ ਉਹਨੇ ਕੈਨੇਡਾ ਬੈਠੀ ਆ, ਮੇਰੀ seva ਉਹਨੇ ਕਰੀ ਆ।
ਅੱਛਾ, ਤੁਹਾਨੂੰ ਮਤਲਬ ਏਦਾਂ ਕੁਝ ਕਹਿੰਦੇ ਹੁੰਦੇ ਸੀ ਹਨਾ, ਤੁਹਾਨੂੰ ਲੈ ਕੇ ਨਹੀਂ ਜਾਣਾ, ਤੁਹਾਨੂੰ ਤਾਨੇ ਵੀ ਮਾਰਦੇ ਸੀ ਕਿ ਤੂੰ ਚੱਲ ਨਹੀਂ ਸਕਦੀ ਜਾਂ ਏਦਾਂ?
ਤਾਨੇ ਨਹੀਂ ਮਾਰਦੇ ਸੀ, ਉਹੀ ਮੈਨੂੰ ਬੁਲਾਉਂਦੇ ਨਹੀਂ ਸੀ।
ਬੁਲਾਉਂਦੇ ਨਹੀਂ ਸੀ ਤੁਹਾਨੂੰ?
ਨਹੀਂ।
ਫਿਰ ਮਨ 'ਚ ਕੀ ਆਂਦਾ ਸੀ ਉਦੋਂ?
ਮਨ 'ਚ ਮੈਨੂੰ ਆਹੀ ਹੁੰਦਾ ਸੀ ਜੇ ਮੈਂ ਚੰਗੀ ਭਲੀ ਹੁੰਦੀ, ਮੈਂ ਵੀ ਇਹਨਾਂ ਨੂੰ ਖੇਡਦੀ ਫੋੜਦੀ ਨਾ, ਬਾਹਰ ਤੁਰ ਫਿਰ ਕਰਦੀ, ਮੈਂ ਇੱਕ ਥਾਂ ਤੇ ਬੈਠੀ ਆ।
ਇੱਕ ਥਾਂ ਤੇ ਬੈਠੀ, ਓਕੇ। ਤੇ ਹੁਣ ਜਿੱਦਾਂ ਵਿਆਹ ਦਾ ਸੋਚਿਆ ਸੀ, ਸੁਪਨਾ ਲਿਆ ਸੀ ਮੇਰਾ ਵਿਆਹ ਹੋਊਗਾ?
ਨਹੀਂ।
ਕਿਉਂ?
ਨਹੀਂ ਸੋਚਿਆ ਨਹੀਂ ਜੀ ਮੈਂ।
ਸੋਚਿਆ ਨਹੀਂ ਸੀ? ਮਨ 'ਚ ਠਾਣ ਲਿਆ ਸੀ ਕਿ ਸ਼ਾਇਦ ਹੋਣਾ ਹੀ ਨਹੀਂ?
ਹਾਂ, ਹਾਂਜੀ।
ਪਰ ਜਦੋਂ ਇਹਨਾਂ ਨੇ ਤੁਹਾਨੂੰ ਦੇਖਿਆ, ਫਿਰ ਰਿਸ਼ਤਾ ਜਦੋਂ ਤੁਹਾਡੀ ਗੱਲ ਚੱਲੀ, ਫਿਰ ਮਨ 'ਚ ਸੋਚਿਆ ਸੀ ਕਿ ਸਿਮਰਨ ਪ੍ਰੀਤ ਜਿਹੜੇ ਤੁਹਾਨੂੰ ਐਕਸੈਪਟ ਕਰਨਗੇ?
ਹਾਂਜੀ, ਮੈਂ ਸੋਚਿਆ ਸੀ, ਫਿਰ ਮੈਂ ਇਹਨਾਂ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ, ਭੈਣ ਆ, ਮਾਸੀ ਆ ਨਾ, ਮੈਂ ਆਖਿਆ ਉਹਨਾਂ ਨੇ ਮੈਨੂੰ ਨਹੀਂ ਕਰਨਾ। ਮੈਨੂੰ ਰੋਟੀ ਵੀ ਨਹੀਂ ਬਣਾਉਣੀ ਆਉਂਦੀ।
ਅੱਛਾ, ਰੋਟੀ ਵੀ ਨਹੀਂ ਬਣਾ ਹੁੰਦੀ ਸੀ, ਬਾਕੀ ਘਰ ਦੇ ਕੰਮ ਕਰ ਲੈਂਦੇ ਆ?
ਹੂੰ। ਹਾਂਜੀ।
ਅੱਛਾ, ਜਦੋਂ ਇਹਨਾਂ ਦਾ ਰਿਸ਼ਤਾ ਆਇਆ ਫਿਰ ਮਨ 'ਚ ਇਦਾਂ ਹੋ ਗਿਆ ਸੀ ਕਿ ਸ਼ਾਇਦ ਇਹਨਾਂ ਨੇ ਵੀ ਮੈਨੂੰ ਨਹੀਂ ਸਵੀਕਾਰ ਕਰਨਾ?
ਹਾਂਜੀ।
ਅੱਛਾ, ਲੋਕ ਕਹਿਣਾ ਸ਼ੁਰੂ ਹੋ ਗਏ ਸੀ ਜਦੋਂ ਸ਼ਗਨ ਪਾਣ ਆਣਾ ਸੀ ਕਿ ਇਹਨਾਂ ਨੇ ਤਾਂ ਆਣਾ ਹੀ ਨਹੀਂ?
ਹੂੰ। ਹਾਂਜੀ, ਇੱਕ ਤੇ ਘਰਾਂ 'ਚ ਉਹ ਬੁੜੀ ਹੈ ਨਾ, ਮੰਮੀ ਨੇ ਕਹਿੰਦੇ ਹੁੰਦੇ ਸੀ ਇਹ ਤਾਂ ਸ਼ਗਨ ਪਾ ਕੇ ਛੱਡ ਦੂੰਦਾ, ਕਿਤੇ ਇਹਨਾਂ ਨੇ ਨਾ ਆਉਣਾ।
ਕੀ ਕਹਿੰਦੇ ਸੀ? ਅੱਛਾ। ਅੱਛਾ,
ਹਮ, ਹਮ,
ਕਿ ਵਾਪਸ ਉਹਨਾਂ ਨੇ ਆਣਾ ਹੀ ਨਹੀਂ।
ਆਉਣਾ ਨਹੀਂ।
ਅੱਛਾ, ਫਿਰ ਜਦੋਂ ਇਹ ਆ ਜਾਂਦੇ ਆ ਫਿਰ ਕਿੰਨੀ ਖੁਸ਼ੀ ਹੁੰਦੀ ਆ?
ਮੈਨੂੰ ਬਹੁਤ ਖੁਸ਼ੀ ਹੁੰਦੀ।
ਫਿਰ ਮਨ 'ਚ ਹੋ ਗਿਆ ਸੀ ਕਿ ਨਹੀਂ, ਇਹ ਮੈਨੂੰ ਜ਼ਰੂਰ ਆਪਣੇ ਨਾਲ ਲੈ ਕੇ ਜਾਣਗੇ?
ਹਾਂਜੀ। ਹਾਂਜੀ, ਪਰ ਮੈਨੂੰ ਰੱਬ ਤੇ ਪੂਰਾ ਭਰੋਸਾ।
ਰੱਬ ਤੇ ਪੂਰਾ ਭਰੋਸਾ ਸੀ।
ਹਾਂਜੀ।
ਗੁਰਬਾਣੀ ਪੜ੍ਹਦੇ ਹੋ?
ਹਾਂਜੀ, ਮੈਂ ਚੁਪਹਿਰਾ ਕਰਦੀ ਸੀ ਐਤਵਾਰ ਨੂੰ।
ਸਵੇ ਅੱਛਾ, ਐਤਵਾਰ ਨੂੰ ਚੁਪਹਿਰਾ।
ਘਰੇ ਘਰੇ।
ਅੱਛਾ, ਚੁਪਹਿਰਾ ਸਾਹਿਬ।
ਹਾਂਜੀ।
ਤੇ ਲੱਗਦਾ ਕਿ ਉਸ ਵਾਹਿਗੁਰੂ ਨੇ ਤੁਹਾਡੀ ਮਨ ਦੀ ਇੱਛਾ ਪੂਰੀ ਕਰ ਦਿੱਤੀ?
ਹਾਂ, ਮੈਨੂੰ ਤਾਂ ਇਹੀ ਲੱਗਦਾ ਹੁੰਦਾ ਮੈਨੂੰ ਦੀਪ ਸਿੰਘ ਜੀ ਨੇ ਦਿੱਤਾ। ਬਾਬਾ ਜੀ।
ਬਾਬਾ ਦੀਪ ਸਿੰਘ ਜੀ ਨੇ ਦਿੱਤਾ ਜੀਵਨ ਸਾਥੀ ਇਹ।
ਹਾਂਜੀ।
ਅੱਛਾ, ਪਹਿਲਾਂ ਵੀ ਬਹੁਤ ਰਿਸ਼ਤੇ ਆਉਂਦੇ ਸੀ?
ਹਾਂ। ਪਹਿਲਾਂ ਵੀ ਬਹੁਤ ਆਉਂਦੇ ਸੀ, ਪਰ ਅੰਮ੍ਰਿਤਧਾਰੀਆਂ ਦਾ ਨਹੀਂ ਤਾਂ ਦੂਜਾ ਬਹੁਤ ਆਉਂਦੇ ਸੀ।
ਅੰਮ੍ਰਿਤਧਾਰੀ। ਅੱਛਾ, ਪਰ ਜਦੋਂ ਰਿਸ਼ਤੇ ਆਉਂਦੇ ਸੀ ਫਿਰ ਉਹ ਤੁਹਾਨੂੰ ਦੇਖ ਕੇ ਮਨਾ ਕਰ ਦਿੰਦੇ ਸੀ?
ਮਨਾ ਨਹੀਂ ਕਰਦੇ ਸੀ, ਪਰ ਮੈਨੂੰ ਆਏਂ ਹੁੰਦਾ ਸੀ ਮੈਂ ਅੰਮ੍ਰਿਤਧਾਰੀ ਨਾਲ ਵਿਆਹ ਕਰਾਵਾਂ।
ਠੀਕ ਆ।
ਹਾਂ।
ਜਿੱਦਾਂ ਪਹਿਲਾਂ ਰਿਸ਼ਤੇ ਸੀ ਉਹ ਬਿਲਕੁਲ ਸਹੀ ਸਲਾਮਤ ਹੁੰਦੇ ਸੀ ਜਾਂ ਉਹਨਾਂ 'ਚ ਕੋਈ ਨਾ ਕੋਈ ਕਮੀ ਹੁੰਦੀ ਸੀ?
ਨਹੀਂ, ਕਮੀ ਹੁੰਦੀ ਸੀ।
ਅੱਛਾ,
ਹਾਂਜੀ। ਮੈਂ ਰੱਬ ਨੂੰ ਇਹੀ ਇਹੀ ਕਹਿੰਦੀ ਹੁੰਦੀ ਸੀ, ਉਹ ਮੈਨੂੰ ਸੰਭਾਲਣ ਵਾਲਾ ਹੋਵੇ।
ਕੋਈ ਸੰਭਾਲਣ ਵਾਲਾ ਹੋਵੇ।
ਹਾਂ, ਮੇਰੇ ਵਾਂਗੂ ਨਾ ਹੋਵੇ।
ਹਾਂ, ਕਿਉਂਕਿ ਤੁਹਾਡੇ ਵਰਗਾ ਹੁੰਦਾ ਤਾਂ ਨਹੀਂ ਤੁਸੀਂ ਇੱਕ ਦੂਜੇ ਨੂੰ ਸੰਭਾਲ ਪਾਣਾ ਸੀ, ਪਰ ਅੱਜ ਇਹ ਗੁਰਸਿੱਖ ਮਿਲੇ ਨੇ ਤੁਹਾਨੂੰ, ਅੱਜ ਪੂਰੀ ਤਰ੍ਹਾਂ ਸਾਂਭ ਸੰਭਾਲ ਕਰਦੇ ਨੇ।
ਹਮ, ਹਮ, ਹਾਂਜੀ, ਪੂਰੀ ਵਧੀਆ।
ਜਿੱਦਾਂ ਹੁਣ ਤੁਸੀਂ ਰੋਟੀ ਨਹੀਂ ਪਕਾ ਹੁੰਦੀ, ਹੱਥ ਨਹੀਂ ਕੰਮ ਕਰਦਾ, ਤਾਂ ਇਹ ਫਿਰ ਨਾਲ ਮਦਦ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ, ਪੂਰੀ।
ਹੂੰ।
ਹਮ,
ਦਿਲ ਕਈ ਵਾਰ ਇਮੋਸ਼ਨਲ ਵੀ ਹੋ ਜਾਂਦਾ ਕਿ ਮੈਨੂੰ ਰੱਬ ਨੇ ਬਹੁਤ ਸੋਹਣਾ ਜੀਵਨ ਸਾਥੀ ਦੇ ਦਿੱਤਾ।
ਹਾਂਜੀ ਹਾਂਜੀ।
ਇਕੱਲੇ ਬਹਿ ਕੇ ਕੀ ਸੋਚਦੇ ਹੋ?
ਮੈਂ ਕਹਿੰਦੀ ਮੈਂ ਕਿਤੇ ਇਹੀ ਸੋਚਦੀ ਮੈਨੂੰ ਕੰਮ ਕਿੰਨੇ ਚੰਗੇ ਨਾ, ਰੱਬ ਨੇ ਮੈਨੂੰ ਜੀਵਨ ਸਾਥੀ ਕਿੰਨਾ ਵਧੀਆ ਦਿੱਤਾ।
ਹਾਂ, ਹੁਣ ਮੁਸ਼ਕਿਲ ਆਉਂਦੀ ਹੈ ਜ਼ਿੰਦਗੀ 'ਚ?
ਹਮ।
ਪਹਿਲਾਂ ਜਿੱਦਾਂ ਇੱਕ ਲਾਈਫ ਸੀ ਵਿਆਹ ਤੋਂ ਪਹਿਲਾਂ ਦੀ, ਇੱਕ ਹੁਣ ਵਿਆਹ ਤੋਂ ਬਾਅਦ ਦੀ, ਹੁਣ ਡਿਫਰੈਂਸ, ਅੰਤਰ ਕੀ ਮਹਿਸੂਸ ਕਰਦੇ ਹੋ? ਪਹਿਲਾਂ ਤੁਸੀਂ ਇਕੱਲੇ ਲੜ ਰਹੇ ਸੀ ਜ਼ਿੰਦਗੀ ਨਾਲ, ਅੱਜ ਸਾਥੀ ਮਿਲ ਗਿਆ।
ਹਾਂ, ਹੁਣ ਮੈਂ ਵਧੀਆ।
ਹੂੰ।
ਵਧੀਆ।
ਹਰ ਦੁੱਖ ਸੁੱਖ 'ਚ ਨਾਲ ਖੜੇ ਨੇ ਤੁਹਾਡੇ?
ਹਾਂਜੀ।
ਹੂੰ।
ਸੋ ਬਿਲਕੁਲ ਬਹੁਤ ਹੀ ਬਾਕਮਾਲ ਜੋੜੀ। ਤੁਸੀਂ ਦੇਖੋ ਕਿ ਅੱਜ ਦਾ ਸਮਾਂ ਇਦਾਂ ਦਾ ਨਹੀਂ ਰਿਹਾ। ਅਸੀਂ ਬਹੁਤ ਸ਼ਕਲਾਂ ਤੇ ਜਾਂਦੇ ਹਾਂ, ਬਹੁਤ ਆਪਾਂ ਦੁਨੀਆਦਾਰੀ ਵਾਲੀਆਂ ਚੀਜ਼ਾਂ ਦੇਖਦੇ ਹਾਂ, ਪਰ ਜਦੋਂ ਵਾਹਿਗੁਰੂ ਦੀ ਮਿਹਰ ਹੋਵੇ ਤਾਂ ਤੁਹਾਡਾ ਦਿਲ ਜਿਹੜਾ ਵਾ ਜਾਂ ਉਹ ਵਾਹਿਗੁਰੂ ਜਿਹੜੇ ਗੁਰੂ ਸਾਹਿਬ ਨੇ, ਉਹ ਕੋਈ ਨਾ ਕੋਈ ਕਮੀ ਜੇ ਹੋਵੇ ਤਾਂ ਉਸ ਨੂੰ ਕਦੋਂ ਤੁਹਾਡੇ ਲਈ ਅਸੀਸ ਬਣਾ ਦੇਣੇ ਤੁਹਾਨੂੰ ਵੀ ਪਤਾ ਨਹੀਂ ਲੱਗਦਾ। ਇਹ ਗੁਰਸਿੱਖ ਜੋੜੀ ਦਾ ਵੀ ਬਹੁਤ ਸੋਹਣਾ ਸੰਦੇਸ਼ ਹੈ। ਰੱਬ ਚੜ੍ਹਦੀ ਕਲਾ ਦੇ ਵਿੱਚ ਇਸ ਜੋੜੀ ਨੂੰ ਰੱਖੇ, ਲੰਮੀਆਂ ਉਮਰਾਂ ਦੇਵੇ ਰੱਬ। ਤੇ ਇਹੀ ਸੁਨੇਹਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਪਿਆਰ ਦੀ ਕੀਮਤ ਨੂੰ ਜਾਣੋ, ਕਿਵੇਂ ਪਿਆਰ ਜਿਹੜਾ ਤੁਹਾਨੂੰ ਜ਼ਿੰਦਗੀ ਜਿਉਣਾ ਸਿਖਾ ਦੇਵੇਗਾ, ਕਿਵੇਂ ਤੁਹਾਡੇ ਵਿੱਚ ਵੱਡੇ ਬਦਲਾਅ ਕਰ ਦੇਵੇਗਾ। ਤਾਂ ਉਹ ਪਿਆਰ ਜਿਹੜਾ ਸਮਝਣ ਦੀ ਅੱਜ ਬੇਹੱਦ ਲੋੜ ਹੈ। ਪਿਆਰ ਸ਼ਕਲਾਂ ਦੇ ਨਾਲ ਨਹੀਂ ਹੁੰਦਾ, ਪਿਆਰ ਰੂਹ ਦੇ ਨਾਲ ਹੁੰਦਾ ਹੈ। ਤੇ ਅੱਜ ਇਹ ਗੁਰਸਿੱਖ ਜੋੜੀ ਗੁਰੂ ਦੀ ਰਜ਼ਾ ਦੇ ਵਿੱਚ ਇੱਕ ਦੂਸਰੇ ਦੇ ਨਾਲ ਰੂਹ ਤੋਂ ਜੁੜ ਚੁੱਕੀ ਹੈ। ਸੋ ਬਹੁਤ ਬਹੁਤ ਮੁਬਾਰਕਾਂ ਵਿਆਹ ਦੀਆਂ ਤੇ ਰੱਬ ਵਾਹਿਗੁਰੂ ਮਿਹਰ ਕਰੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।